ਇਹ ਜਿਹੜਾ ਨਾ ਇੰਜੈਕਸ਼ਨ ਕਹਿੰਦੇ ਕਿ ਡੈਕਾ ਦਾ, ਡੈਕਾ ਬੋਲਿਆ ਜਾਂਦਾ ਇਹਨੂੰ, ਸਿੱਧਾ ਮੈਂ ਕਰਕੇ ਵਿਖਾਉਣਾ ਕਿ ਇਹ ਆਮ ਹੀ ਤਾਕਤ ਵਾਸਤੇ ਜਿਹੜੀ ਡਾਕਟਰ ਲਾਈਨ ਉਹਨਾਂ ਵੱਲੋਂ ਵਰਤਿਆ ਜਾਂਦਾ। ਕਹਿੰਦੇ ਇਹ ਪਿੱਛੋਂ 15 ਤੋਂ 20 ਰੁਪਏ ਦਾ ਅਸੀਂ ਇਹਨੂੰ 30 ਰੁਪਏ ਦਾ ਇਸ ਦੁਕਾਨ ਪਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤੇ ਹੋਰ ਜਿਹੜੇ ਕਈ ਮੈਡੀਕਲ ਨੇ, ਉਹਨਾਂ ਦੇ ਉੱਪਰ ਇਹ 395 ਰੁਪਏ ਦੇ ਵੇਚਿਆ ਜਾਂਦਾ, ਕੋਈ 350 ਦਾ ਵੇਚ ਦਿੰਦਾ।
ਕੱਲ੍ਹ ਮਿਲਣੀ ਜੇ। ਖਤਮ ਹੋ ਗਈ ਹੈ, ਸਵੇਰੇ ਆਉਣੀ।
ਬਲਕਿ ਜੇ ਕਹਿ ਲਈਏ ਕਿ ਚਾਰ ਗੁਣਾ, ਆਪਾਂ 10 ਗੁਣਾ ਹੀ ਮੇਰੇ ਖਿਆਲ ਨਾਲ ਵੱਧ ਜਿਹੜੀ ਆ ਇਹਦੀ ਕੀਮਤ ਵਸੂਲੀ ਜਾਂਦੀ ਹੈ।
ਸਵੇਰੇ ਮਿਲਣੀ।
ਇਸ ਤਰ੍ਹਾਂ ਦੀਆਂ ਹੋਰ ਪਤਾ ਨਹੀਂ ਹਜ਼ਾਰਾਂ ਹੀ ਦਵਾਈਆਂ ਨੇ ਜਿਹੜੀਆਂ ਕਿ ਪ੍ਰਿੰਟ ਰੇਟ ਤੇ ਵੇਚੀਆਂ ਜਾਂਦੀਆਂ ਨੇ ਪ੍ਰਾਈਵੇਟ ਹਸਪਤਾਲਾਂ ਵੱਲੋਂ। ਤੇ ਜਿਹੜੀ ਮੈਂ ਅੱਗੇ ਵੀ ਕਿਹਾ ਕਿ ਕੁਝ ਮੈਡੀਕਲ ਜਿਹੜੇ ਹੁੰਦੇ ਨੇ ਜਿਹੜੇ ਪ੍ਰਿੰਟ ਰੇਟ ਤੇ ਚੀਜ਼
ਆਹ ਵੇਖੋ ਬਾਠ ਸਾਹਿਬ, ਆਹ ਹੈਗਾ ਮਲਟੀ ਵਿਟਾਮਿਨ ਕੈਪਸੂਲ ਆ।
ਹਾਂਜੀ।
ਠੀਕ ਆ, ਇਹ ਵੀ ਜੇ ਇੱਥੇ ਪ੍ਰਿੰਟ ਵੇਖੋ ਜੀ, 155 ਰੁਪਏ ਪ੍ਰਿੰਟ ਜੀ। ਹਾਂ। ਠੀਕ ਹੈ, ਇਹ ਮੈਂ ਗਾਹਕ ਨੂੰ 15 ਰੁਪਏ ਦਾ ਦੇ ਦੇਣਾ।
ਅੱਛਾ, 155 ਦਾ ਜੇ ਆਉਂਦਾ, ਫਿਰ ਪਿੱਛੋਂ ਕਿੰਨੇ ਦਾ ਆਉਂਦਾ?
ਇਹ ਲਾ ਲਓ 10-11 ਰੁਪਏ ਦਾ, 12 ਰੁਪਏ ਦਾ ਆ ਜਾਂਦਾ।
10-11 ਰੁਪਏ ਦਾ ਆ
ਕੋਈ 10 ਕੰਪਨੀਆਂ ਵੱਖੋ ਵੱਖ ਦੇ ਲਾ ਲਓ, ਕੋਈ 10 ਦਾ ਆਉਂਦਾ, ਕੋਈ 11 ਦਾ ਆ ਜਾਂਦਾ, ਕੋਈ 12 ਦਾ ਆ ਜਾਂਦਾ। ਤੇ ਮਤਲਬ ਇਹ ਮੈਂ 100 ਦਾ ਵੀ ਗਾਹਕ ਨੂੰ ਕਹਿ ਕੇ ਦੇ ਦਾਂ ਤੇ ਗਾਹਕ ਨੇ ਲੈ ਜਾਣਾ।
ਲੈ ਜਾਣਾ।
ਮੈਨੂੰ 55 ਰੁਪਏ ਛੱਡ ਦੇ। ਇਹ ਪਹਿਲਾਂ ਜੋ ਵੀ ਮਤਲਬ ਆ ਬੋਦੀਖਾਨੇ ਖੁੱਲਣ ਤੋਂ ਪਹਿਲਾਂ ਜਿੰਨੇ ਵੀ ਪ੍ਰੋਡਕਟ ਸੀ, ਸਾਰੇ ਪ੍ਰਿੰਟ ਰੇਟ ਤੇ ਹੀ ਦਵਾਈਆਂ ਵਿਕਦੀਆਂ। ਅੱਛਾ। ਹੁਣ ਥੋੜਾ ਬਹੁਤਾ ਕੋਈ ਸਾਡੇ ਕਰਕੇ ਕਹਿ ਲਓ ਵੀ ਮਤਲਬ ਥੋੜਾ ਬਹੁਤਾ ਘਟਾਇਆ, ਪਰ ਫਿਰ ਅਜੇ ਵੀ ਇੰਨਾ ਨਹੀਂ ਘਟਾਇਆ। ਅਜੇ ਪੱਤਾ ਇਹ ਲਾ ਲਓ ਵੀ 15 ਵਾਲਾ ਪੱਤਾ ਬਾਜ਼ਾਰ 'ਚ 90 ਦਾ, 100 ਦਾ, 50 ਦਾ ਏਦਾਂ ਵਿਕਦਾ। ਇੱਕ ਇਹ ਵੀ ਸਾਡੇ ਤੇ ਲੋਕੀ ਯਕੀਨ ਘੱਟ ਕਰਦੇ, ਡਾਕਟਰਾਂ ਤੇ ਜ਼ਿਆਦਾ ਕਰਦੇ। ਜਿਹੜਾ ਲੁੱਟਦੇ ਆ ਨਾ, ਉਹਨਾਂ ਤੇ ਲੋਕੀ ਜ਼ਿਆਦਾ ਯਕੀਨ ਕਰਦੇ ਆ। ਅੱਛਾ। ਅਸੀਂ ਜਦੋਂ ਬਥੇਰਾ ਕਹੀਦਾ ਵੀ ਆਹ ਨਹੀਂ ਭਾਜੀ, ਇਹ 'ਚ ਪੈਸੇ ਬਚਦੇ ਜੇ, ਬਚਾ ਲਓ, ਪਰ ਫਿਰ ਵੀ ਲੋਕੀ ਕਹਿਣਗੇ, "ਨਹੀਂ, ਨਹੀਂ ਜੀ, ਅਸੀਂ ਆਹ ਲੈਣਾ, ਸਾਡਾ ਰੰਗ ਨਹੀਂ ਰਲਦਾ।" ਅਸੀਂ ਤੇ ਇਹੋ ਸੁਨੇਹਾ ਦਿੰਦੇ ਆ ਵੀ ਜੇ ਅਸੀਂ ਸਮਝਾਉਂਦੇ ਆ, ਉਹ ਤੇ ਜੇ ਜਿੱਦਣ ਅਸੀਂ ਗਲਤ ਹੋਵਾਂਗੇ, ਸਾਨੂੰ ਆਣ ਕੇ ਕਹਿ ਦੇਣ ਵੀ ਆਹ ਤੁਸੀਂ ਗਲਤੀ ਹੈ, ਤੁਸੀਂ ਸਾਨੂੰ ਗਲਤ ਦੱਸਿਆ। ਕਈ ਹੈਗੀਆਂ ਜਿਵੇਂ ਗੈਸ ਵਾਲੇ ਕੈਪਸੂਲ ਆ, ਇਹਨਾਂ ਦੇ ਵੀ ਲਾ ਲਓ ਵੀ 110 ਰੁਪਏ ਪ੍ਰਿੰਟ ਆ। ਠੀਕ ਹੈ, ਇਹ ਵੀ ਅਸੀਂ 10-20 ਰੁਪਏ ਦਾ ਪੱਤਾ ਦੇ ਦਈਦਾ, 15 ਦਾ, 20 ਦਾ ਦੇ ਦਈਦਾ।
ਔਰ ਕਈ ਵਾਰੀ ਆਪ ਖਰੀਦਦੇ, ਕੋਈ ਸਾਨੂੰ 50 ਦਾ ਦੇ ਦਿੰਦਾ, ਕੋਈ 80 ਦਾ ਦਿੰਦਾ।
ਹਾਂਜੀ।
ਹਨਾ?
ਬਾਜ਼ਾਰ 'ਚ, ਹਾਂ, ਬਿਲਕੁਲ, 100 ਪਹਿਲਾਂ ਜੇ ਬੋਦੀਖਾਨੇ ਖੁੱਲਣ ਤੋਂ ਪਹਿਲਾਂ 100 ਰੁਪਏ ਤੋਂ ਕੋਈ 1 ਰੁਪਿਆ ਵੀ ਘੱਟ ਨਹੀਂ ਕਰਦਾ।
ਨਹੀਂ ਘੱਟ ਕਰਦਾ।
ਹੁਣ ਵੀ ਮਤਲਬ ਕਿ 50 ਤੇ ਆਏ ਨੇ ਬਾਜ਼ਾਰ ਦੇ ਵਿੱਚ। ਅੱਛਾ। ਅਜੇ ਵੀ 50 ਰੁਪਏ ਤੋਂ ਘੱਟ ਤੁਹਾਨੂੰ ਕਿਸੇ ਵੀ ਦੁਕਾਨ ਤੇ ਚੱਲ ਜਾਓ, ਨਹੀਂ ਮਿਲੇਗਾ।
ਕਿੰਨੇ ਦਾ
ਇਹ ਹੈਗਾ 15 ਕੁ ਰੁਪਏ ਦਾ ਪੈ ਜਾਂਦਾ।
15 ਦਾ ਆਉਂਦਾ, ਤੁਸੀਂ ਇਹਨੂੰ 20 ਦਾ ਵੇਚ ਦਿੰਦੇ ਹੋ।
ਹਾਂਜੀ।
ਬੱਚੇ ਹੁੰਦੇ ਵੀ ਜਿਹੜੀ ਦਵਾਈ ਡਾਕਟਰ ਨੇ ਲਿਖਤੀ, ਅਸੀਂ ਉਹੀ ਲੈਣੀ ਹੈ, ਕਿਸੇ ਦੂਜੀ ਕੰਪਨੀ ਦੀ ਨਹੀਂ ਲੈਣੀ।
ਹਾਂਜੀ।
ਉਹ ਕਿੰਨਾ ਕੁ ਇੱਥੇ ਤੁਹਾਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਜਦੋਂ ਮਰੀਜ਼ ਆ ਕਹਿੰਦਾ ਵੀ ਮੈਨੂੰ ਸਿਰਫ ਇਹੋ ਹੀ ਦਵਾਈ ਚਾਹੀਦੀ ਹੈ, ਨਹੀਂ ਤੇ ਡਾਕਟਰ ਨੇ ਪਾਸ ਨਹੀਂ ਕਰਨੀ?
ਅਸੀਂ ਤੇ ਵੇਖੋ ਜੀ, ਅਸੀਂ ਤੇ ਬੜਾ ਮੱਥਾ ਮਾਰਦੇ ਆਂ। ਆਹ ਥੋੜੇ ਦਿਨਾਂ ਦੀ ਗੱਲ ਹੈ, ਅਸੀਂ ਦਵਾਈ ਦਿੱਤੀ ਮੈਂ ਬਦਲ ਕੇ ਕੰਪਨੀ ਦੀ, ਤੇ ਉਹ 280 ਰੁਪਏ ਦਾ ਪੱਤਾ ਹੈ। ਅੱਛਾ। ਦੂਜਾ 60 ਰੁਪਈਆਂ ਦਾ ਪੱਤਾ ਆ ਗਿਆ। ਮੈਂ ਉਹਨੂੰ ਦੇ ਦਿੱਤੇ, ਉਹ ਲੈ ਕੇ ਚੱਲ ਗਿਆ ਤੇ ਉਹਨੇ ਦਵਾਈ ਕੱਢ ਕੇ ਨਾ ਸਾਰੀ ਡਾਕਟਰ ਨੇ ਰੱਖ ਲਈ। ਅੱਛਾ। ਆਂਹਦਾ ਵੀ ਪਹਿਲਾਂ ਉਹ ਪੱਤੇ ਵਟਾ ਕੇ ਤੇ ਲੈ ਕੇ ਆਓ।
ਅੱਛਾ। ਹਿਸਾਬ ایتھوں تک کردے ਡਾਕਟਰ وی اوہ ਪੱਤੇ جا کے تے وٹا کے تے لے کے آؤ۔
سانوں چیک کراؤن دا بہانا ایہو ای ہوندا۔
ہاں، بس اوہ جیہڑا آہندے نا وی جا کے چیک کراؤ، اوہ کہندے تہاڈی ایہہ نہیں وی تہاڈی بڑی فکر کرن ڈئے آ وی تاں کر کے چیک کرا، ہن کیوں نہیں کہندے؟ اچھا۔ ہن جیہڑی دوائیاں دین ڈئے آ، ہن کدی نہیں ڈاکٹر نے آکھیا وی سانوں چیک کرا کے جاؤ۔ ہن تے دوائیاں لکھن توں وی جھکدے آ وی ایہہ لکھنیاں وی نہیں میں، وی اوہدے کول لکھا لو جی، اوہدے کول لکھا لو۔
اچھا، جدوں دا سرکار نے تھوڑا سختی کیتی۔
سختی کیتی اے۔
وی اندروں دوائی دینی اودوں نہیں۔
اودوں نہیں۔
نہیں تے پہلاں لوکاں نوں ہوندا سی، یار ڈاکٹر بڑا چنگا آ، اوہ کہندا جیہڑی دوائی تسیں لینی اوہ لیاؤ میرے کول، میں اوتھے تہانوں اوہدی ڈوز دساں کنی کھانی اے، پہلاں چیک کراں ٹھیک اے تہانوں میڈیکل والے۔
ہاں جی۔
ایہہ فکر نہیں سی، ایہہ
نہیں، فکر وی اپنے وی میرے جیہڑے جنا مال میں ویچ لیا، ہن رات نوں میں پیسے لینے اوہنے پتیاں دے، کمپنی توں لینے آ، اوہ مینوں مل جان گے۔
ایہہ وی تے فیر، کی کہندے، جعلسازی اے۔
ہاں، بہت تگڑی جعلسازی۔
جعلسازی اے۔ سو اک ہور تہاڈے کول سنیا سی، کوئی فری دوائی وی تسیں دیندے او، کاہدی اے؟
اوہ پتھری دی آ۔ اچھا۔ ہاں، پتھری دی، گردے دی پتھری دی آ، دیسی دوائی اسیں آپ ای تیار کردے آں۔ اچھا۔ مطلب کئی سالاں توں کردے آں۔ ساڈے استاد ای پہلاں اوہ کر دیندے، اوہ توں بعد سانوں دس گئے تے اوہ چلو وچارے آپ پورے ہو گئے آ۔ اوہ توں بعد اسیں سیوا کرنے، اوہدا اسیں کوئی پیسہ نہیں لیندے۔
مطلب اوہ نکتہ
تے اوہ ہے وی 100% مطلب گارنٹی نال پتھری نکل جاندی اے۔
پتھری کڈی وی ہووے۔
گردے دی مرضی ہووے۔ مطلب بہتی وڈی نہیں، مطلب 14-15 mm توں تھلے تھلے ساری نکل جاندی۔
ساری نکل جاندی اے۔
ہاں جی۔
کوئی مشکل تاں نہیں ہوندی؟
کوئی مشکل نہیں، اج تک تے نہیں آئی، مہاراج دی کرپا وا۔ تے مطلب جیہنے وی دوائی کھڑی، اوہنے گانہہ لوکاں نوں دسیا ای آ۔ بڑی بڑی دوروں لوکی پانی پتوں تے دلی توں، کئی بڑی بڑی دوروں دوائی لین آؤندے آ۔ دی آ، کسے نوں کوئی سیکس دی کمزوری آ، کسے نوں جیویں بواسیر آ، کسے نوں کئی طرح دیاں کمزوریاں نیں۔ ساڈے کول ہر طرح دی دوائی ہیگی اے۔
اچھا جی، اوہ وی بلکہ جائز ریٹ تے آ۔
اوہ وی بالکل جائز ریٹ تے۔ جے لٹنا ہووے تاں اوہدے وچ تسیں کول کئی کئی ہیگیاں دوائیاں، اچھا، جیہڑیاں بازار چ بین نیں۔ جیویں من لو کوئی آہ ای دوائی آ، ایہہ ہیمرتھور آ دوائی۔ اچھا جی۔ ایہہ ہیگی آ، سیکس واسطے ای ورتدے آ۔
اچھا جی۔
ہاں، ایہدا لا لو وی اوداں تے 2600 روپیہ کنا ریٹ آ۔
اچھا جی۔
ہاں، تے ایہہ لا لو وی مطلب 700-800 روپے دی آ جاندی اے۔
نہیں، مطلب کہ آیورویدک اے؟
4-4، 5-5 ہزار روپیہ ریٹ اے اُتے لکھیا۔
نہیں، ایہہ آیورویدک اے یا انگریزی؟
آیورویدک ہیگی، آیورویدک۔
سو عام نا اک ہوندا وی بازار چ اک سائیڈ ایفیکٹ توں بڑے لوک ڈردے آ وی ایہہ ہارٹ نوں بڑی پرابلم پہنچاؤندی آ۔
اوہ جیویں
لیور نوں، ہاں جی، افیکٹ کردی آ۔
اوہ جیویں مینفورس گولی ہو گئی، جیویں ایداں ویاگرا ٹائپ جیہنوں کہہ دیندے آ، ਪੰਜਾਬੀ ਦੇ ਵਿੱਚ ਕਹਿੰਦੇ ਵਿਆਗਰਾ ਗੋਲੀ ਦੇ ਦਿਓ, ਵਿਆਗਰਾ, ਉਹ ਜਿਹੜੀਆਂ ਜ਼ਿਆਦਾ ਬੀਪੀ ਨੂੰ ਕਰਦੀਆਂ, ਉਹ ਨੁਕਸਾਨ ਕਰਦੀਆਂ। ਆਯੁਰਵੈਦਿਕ ਪ੍ਰੋਡਕਟ ਜਿਹੜੇ ਹਰਬਲ ਤੋਂ ਤਿਆਰ ਹੋਏ, ਉਹਨਾਂ ਦਾ ਕੋਈ ਸਾਈਡ ਇਫੈਕਟ ਕੋਈ ਇਹਦਾ ਕੋਈ ਸਾਈਡ ਇਫੈਕਟ।
ਬਲਕਿ ਇਹਦਾ ਕੋਈ ਸਾਈਡ ਇਫੈਕਟ
ਸਸਤੀ ਦਵਾਈ ਕਦੀ ਵੀ ਕਿਸੇ ਨੇ ਨਹੀਂ ਸ਼ੁਰੂ ਕੀਤੀ, ਨਾ ਕੋਈ ਗੱਲ ਕੀਤੀ। ਉਦੋਂ ਲੁਧਿਆਣੇ ਖੁੱਲ੍ਹਾ ਸੀ, ਉਹ ਲੁਧਿਆਣੇ ਵਾਲੇ ਵੀ ਪਤਾ ਨਹੀਂ ਉਦੋਂ ਵੀ ਕੋਈ ਪਰਚੇ ਪੁਰਚੇ ਦੋ ਚਾਰ ਹੋ ਗਏ ਆ, ਉਹ ਵੀ ਵਿਚਾਰਾ ਬੰਦ ਬੁੰਦ ਕਰ ਗਏ। ਹਾਂਜੀ, ਹਾਂ।
ਤੇ ਸੋ ਦੋਸਤੋ, ਇਹਦੀ ਲੋਕੇਸ਼ਨ ਮੈਂ ਇੱਕ ਵਾਰੀ ਫੇਰ ਦੱਸ ਦਿਆਂ। ਭਾਰਤੀ ਸਟੇਟ ਬੈਂਕ, ਨਾਲ ਹੀ ਪੰਜਾਬ ਨੈਸ਼ਨਲ ਬੈਂਕ, ਨਾਲ ਹੀ ਪੰਜਾਬ ਐਂਡ ਸਿੰਧ ਬੈਂਕ। ਇਹਨੂੰ ਅਜਨਾਲੇ ਦਾ ਛੋਟਾ ਬਾਜ਼ਾਰ ਕਿਹਾ ਜਾਂਦਾ। ਬਿਲਕੁਲ ਨਾਲ ਸੱਜੇ ਹੱਥ ਜਿਹੜਾ ਆ ਸਿਵਲ ਹਸਪਤਾਲ ਅਜਨਾਲਾ ਹੈ ਵੱਡਾ, ਔਰ ਇਹ ਬਿਲਕੁਲ ਇਹਨਾਂ ਸਿਵਲ ਹਸਪਤਾਲ ਤੇ ਭਾਰਤੀ ਸਟੇਟ ਬੈਂਕ ਦੇ ਵਿਚਕਾਰ ਹੈ ਸੰਧੂ ਮੈਡੀਕੋਜ਼ ਮੋਦੀ ਖਾਨੇ ਦੇ ਨਾਲ। ਆਓ ਤੁਸੀਂ ਇੱਥੇ ਦਵਾਈਆਂ ਵੇਖੋ ਕਿ ਕਿੰਨਾ ਫਰਕ ਹੈ, ਕੀ ਗੱਲਬਾਤ ਹੈ ਔਰ ਕਿੰਨੀ ਲੁੱਟ ਜਿਹੜੀ ਆ ਡਾਕਟਰਾਂ ਵੱਲੋਂ ਤੇ ਹੋਰ ਪ੍ਰਾਈਵੇਟ ਹਸਪਤਾਲਾਂ ਵੱਲੋਂ ਤੇ ਆ ਜਿਹੜੇ ਇਸ ਖੇਤਰ ਨਾਲ ਜੁੜੇ ਆ, ਕਮਾਈ ਦਾ ਸਾਧਨ ਬਣਾਇਆ, ਉਹਨਾਂ ਵੱਲੋਂ ਕਿੰਨੀ ਲੁੱਟ ਕੀਤੀ ਜਾਂਦੀ ਹੈ।
ਚਲੋ, ਇੱਕ ਮਿੰਟ ਹੋਰ ਤੁਹਾਡੀ ਗੱਲ ਟੋਕਣਾ ਵੀ ਅਸੀਂ ਜਦੋਂ ਦਾ ਮੈਂ ਕੰਮ ਕੀਤਾ ਨਾ, ਹਾਂਜੀ, ਤੇ ਸਾਡੀ ਤੇ ਹਿਸਾਬ ਨਾਲ ਵੀ ਮਹਾਰਾਜ ਨੇ ਨੁਹਾਰ ਹੀ ਬਦਲ ਦਿੱਤੀ। ਮਤਲਬ ਅਸੀਂ ਇੰਨੀ ਔਕਾਤ ਦੇ ਮਾਲਕ ਹੀ ਨਹੀਂ ਆ ਵੀ ਜਿਹੜਾ ਜੋ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਦੇ ਦਿੱਤੀਆਂ, ਜੇ ਹੱਕ ਹਲਾਲ ਦੀ ਕਮਾਈ ਕਰਦੇ ਆ ਤੇ ਫੇਰ ਹੀ ਦਿੱਤੀਆਂ, ਨਹੀਂ ਤੇ ਅਸੀਂ ਪਹਿਲਾਂ ਸਰਪੰਚੀ ਕਰਦੇ ਰਹੇ ਹਾਂ, ਉਦੋਂ ਵੀ ਵਿੱਚ ਠੱਗੀ ਠੁੱਗੀ ਮਾਰ ਲਈ ਦੀ, ਪਰ ਉਹ ਵੀ ਕਦੀ ਫਲੀ ਨਹੀਂ।
ਨਹੀਂ, ਉਹ ਤੇ ਹੈ।
ਹੈਂ, ਮਤਲਬ ਉਹ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਜਾਣਾ, ਵੀ ਅਫਸਰਾਂ ਨੂੰ ਵੀ ਦੇਣੇ ਪੈਸੇ, ਵਿੱਚੋਂ ਆਪ ਵੀ ਖਾ ਲੈਣੇ। ਹਾਂ। ਤੇ ਮਤਲਬ ਸਾਨੂੰ ਫਲਿਆ ਨਹੀਂ। ਤੇ ਜਦੋਂ ਦਾ ਅਸੀਂ ਕੀਤਾ ਵਾ, ਸਾਡੇ ਲਾ ਲਓ ਵੀ ਬੱਚੇ ਵੀ ਸੈੱਟ ਹੋ ਗਏ ਆ, ਬਾਹਰ ਚਲ ਗਏ ਆ, ਤੇ ਚਲੋ ਵਧੀਆ ਪੜ੍ਹਾਈ ਕਰਨ ਡਏ, ਵਧੀਆ ਡਿਗਰੀਆਂ ਕਰਨ ਡਏ, ਨਹੀਂ ਤੇ ਸਾਡੀ ਇੰਨੀ ਤੇ ਔਕਾਤ ਹੀ ਨਹੀਂ ਕਿ ਅਸੀਂ ਇੱਥੋਂ ਤੱਕ ਕਰ ਸਕੀਏ।
ਤੁਸੀਂ ਜੇ ਲੋਕਾਂ ਨੂੰ ਸਮਰਪਿਤ ਸੇਵਾ ਭਾਵਨਾ ਲੈ ਕੇ ਚੱਲੇ ਹੋ ਤੇ ਪਰਿਵਾਰ ਵਧਿਆ ਆ।
ਪਰਿਵਾਰ ਵਧਿਆ, ਬਿਲਕੁਲ ਜੀ।
ਬਰਕਤ ਹੋਈ ਆ।
ਬਹੁਤ ਜ਼ਿਆਦਾ ਬਰਕਤ ਹੋਈ। ਮੰਨ ਲਈ ਇੰਨੀ ਮਹਾਰਾਜ ਨੇ ਬਰਕਤ ਕੀਤੀ ਵੀ ਦੱਸ ਹੀ ਨਹੀਂ ਸਕਦੇ।
ਖਲੋਤੇ ਦੀ। ਦੋਸਤੋ, ਮੈਂ ਗੁਰਿੰਦਰ ਸਿੰਘ ਬਾਠ ਤੇ ਅੱਜ ਮੇਨ ਬਾਜ਼ਾਰ ਅਜਨਾਲਾ ਸ਼ਹਿਰ 'ਚ ਖੜੇ ਹਾਂ। ਅੱਜ ਤੁਹਾਡੇ ਨਾਲ ਇੱਕ ਸਾਂਝ ਪਾਉਣੀ ਹੈ ਮੈਡੀਕਲ ਲਾਈਨ ਨੂੰ ਲੈ ਕੇ ਕਿ ਦਵਾਈਆਂ ਦੇ ਵਿੱਚ ਜਿਹੜੀ ਗਾਹਕਾਂ ਦੀ ਬੜੀ ਵੱਡੇ ਪੱਧਰ ਤੇ ਲੁੱਟ ਕੀਤੀ ਜਾਂਦੀ ਹੈ। ਆਮ ਹੀ ਖਬਰਾਂ ਅਸੀਂ ਜਿਹੜੀਆਂ ਪੜ੍ਹਨ ਸੁਣਨ ਨੂੰ ਤੇ ਵੇਖਣ ਨੂੰ ਮਿਲਦੇ ਆ। ਕਈ ਤਰ੍ਹਾਂ ਦੀ ਦਵਾਈ ਦਾ ਨਾਂ ਲੈ ਕੇ ਜਿਹੜਾ ਵੇਚਿਆ ਜਾਂਦਾ ਬਾਜ਼ਾਰ 'ਚ। ਕੁਝ ਕਹਿੰਦੇ ਆ ਕਿ ਪ੍ਰਿੰਟ ਰੇਟ ਕਿਸੇ ਦਾ 500 ਹੁੰਦਾ ਤੇ ਦਵਾਈ ਪਿੱਛੋਂ ਜਿਹੜੀ ਹੈ 40-50 ਰੁਪਏ ਦੀ ਹੁੰਦੀ ਹੈ, ਔਰ ਦੁਕਾਨਦਾਰ ਜਿਹੜੇ ਮੈਡੀਕਲ ਵਾਲੇ ਨੇ ਉਹਨਾਂ ਵੱਲੋਂ ਉਸੇ ਰੇਟ ਤੇ, ਪ੍ਰਿੰਟ ਰੇਟ ਤੇ ਵੇਚੀ ਜਾਂਦੀ ਹੈ। ਗ੍ਰਾਹਕਾਂ ਨੂੰ ਪਤਾ ਨਹੀਂ ਹੁੰਦਾ। ਪਰ ਅੱਜ ਜਿੱਥੇ ਅਸੀਂ ਖੜੇ ਆ ਨਾ, ਇਹ ਕਹਿ ਲਓ ਕਿ ਇੱਕ ਲੋਕ ਸੇਵਾ ਨੂੰ ਸਮਰਪਿਤ ਹੀ ਦੁਕਾਨ ਹੈ ਨਾ। ਜਿਹੜਾ ਪਿੱਛੇ ਜਿਹੇ ਇੱਕ ਲਹਿਰ ਚੱਲੀ ਸੀ ਮੋਦੀ ਖਾਨੇ ਦੇ ਨਾਂ ਤੇ, ਨਾਂ ਤੇ ਇਹਨਾਂ ਨੇ ਮੋਦੀ ਖਾਨਾ ਰੱਖਿਆ, ਪਰ ਸੰਧੂ ਮੈਡੀਕੋਜ਼ ਹੈ। ਅਜਨਾਲਾ ਜਿਹੜਾ ਸਿਵਲ ਹਸਪਤਾਲ ਹੈ, ਉਹਦੇ ਨਾਲ ਛੋਟਾ ਬਾਜ਼ਾਰ ਹੈ, ਉਹ ਛੋਟੇ ਬਾਜ਼ਾਰ ਦੇ ਵਿੱਚ ਸਟੇਟ ਬੈਂਕ ਤੇ ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਨਾਲ ਲਾਗੇ ਦੁਕਾਨ ਹੈ। ਮੇਰੇ ਨਾਲ ਭਾਜੀ ਹਰਮੀਤ ਸਿੰਘ ਸੰਧੂ ਮੌਜੂਦ ਨੇ, ਜਿਹੜੇ ਕਿ ਓਨਰ ਨੇ ਇਸ ਦੁਕਾਨ ਦੇ, ਇਸ ਮੈਡੀਕਲ ਦੇ। ਔਰ ਦਵਾਈਆਂ ਦੇ ਵਿੱਚ ਕਿੰਨਾ ਕੁ ਫਰਕ, ਉਹਦੇ ਬਾਰੇ ਆਪਾਂ ਗੱਲਬਾਤ ਕਰਨਾ ਆ। ਸੰਧੂ ਸਾਹਿਬ, ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਸਵਾਗਤ ਹੈ ਸਾਡੇ ਚੈਨਲ ਤੇ, ਤੁਸੀਂ ਟਾਈਮ ਕੱਢਿਆ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਚੱਲ ਕੇ ਆਏ ਜੇ।
ਸੋ ਦਵਾਈਆਂ ਦੇ ਬਾਰੇ ਆਪਾਂ ਅਕਸਰ ਹੀ ਗੱਲਾਂ ਕਰਦੇ ਰਹਿੰਦੇ ਆ, ਤੁਹਾਡੇ ਕੋਲ ਜਾਣਕਾਰੀ ਲੈਂਦੇ ਰਹਿੰਦੇ ਆ ਵੀ ਇੰਨਾ ਫਰਕ ਕਿਉਂ ਆ, ਕਿਹੜੀਆਂ ਕਿਹੜੀਆਂ ਦਵਾਈਆਂ ਨੇ ਤੇ ਕਿਵੇਂ ਮਰੀਜ਼ਾਂ ਦੀ ਲੁੱਟ ਕੀਤੀ ਜਾਂਦੀ ਹੈ?
ਇਹਦੇ 'ਚ ਵੇਖੋ ਜੀ, ਕੁਝ ਤੇ ਸਰਕਾਰਾਂ ਦਾ ਵੀ ਦੋਸ਼ ਆ। ਜੀ। ਜਿਹੜਾ ਕਹਿ ਦਿੰਦੇ ਆ ਵੀ ਇੰਨਾ ਇੰਨਾ ਪ੍ਰਿੰਟ ਛਾਪ ਕੇ ਜਾਂ ਪੈਸੇ ਭਰਦੇ ਆ ਤੇ ਜਿੰਨਾ ਜਿੰਨਾ ਮਰਜ਼ੀ ਪ੍ਰਿੰਟ ਆਪਾਂ ਛਪਾ ਸਕਦੇ ਆ ਆਪਣੀ ਮਰਜ਼ੀ ਨਾਲ। ਹੁਣ ਜਿਹੜਾ ਬਿੱਲ ਕੱਟਣਾ, ਉਹ ਵੀ ਅਸੀਂ ਪ੍ਰਿੰਟ ਤੇ ਹੀ ਕੱਟਣਾ, ਜਿੰਨਾ ਪ੍ਰਿੰਟ ਉੱਪਰ ਆ। ਇਹਦਾ ਮਤਲਬ ਇਹ ਵੀ ਜਿੰਨੇ ਪੈਸੇ ਲਿਖੇ ਆ, ਮਤਲਬ ਕੋਈ ਵੀ ਉਦਾਹਰਨ ਦੇ ਤੌਰ ਤੇ ਲੈ ਲਓ, ਜਾਂ ਇੰਜੈਕਸ਼ਨ ਹੀ ਆ, ਜਿਹਨੂੰ ਡੈਕਾ ਇੰਜੈਕਸ਼ਨ ਆਮ ਹੀ ਤਾਕਤ ਵਾਸਤੇ ਕਹਿ ਦਿੰਦੇ, ਹੱਡੀਆਂ ਹੱਡੀਆਂ ਦੀ ਤਾਕਤ ਵਾਸਤੇ ਆਉਂਦਾ ਵਾ, ਦਰਦਾਂ ਤੇ ਵੀ ਕੰਮ ਕਰ ਜਾਂਦਾ ਤੇ ਤਾਕਤ ਤੇ ਵੀ ਕਰਦਾ। ਇਹ ਹੁਣ ਪ੍ਰਿੰਟ ਇਹਦਾ 395 ਰੁਪਏ ਪ੍ਰਿੰਟ ਆ। ਅੱਛਾ ਜੀ। ਕੰਪਨੀ ਨੇ ਛਾਪ ਕੇ ਦਿੱਤਾ। ਜਿਹੜਾ ਹਾਂਜੀ, ਤੇ ਜਿਹੜਾ ਮਾਰਕੀਟ 'ਚ ਲਾ ਲਓ ਵੀ ਸਾਨੂੰ 15 ਤੋਂ 20 ਰੁਪਏ ਦੇ ਵਿੱਚ ਵਿੱਚ ਆ ਜਾਂਦਾ।
395 ਰੁਪਏ ਦਾ?
ਕੋਈ 15 ਦਾ ਆ ਗਿਆ, 16 ਦਾ ਆ ਗਿਆ, 20 ਦਾ ਆ ਗਿਆ, 18 ਦਾ ਆ ਗਿਆ ਜਾਂ
ਨਹੀਂ, ਇਹ ਕਿਵੇਂ ਸੰਭਵ ਆ ਕਿ ਜਿਹੜਾ 20 ਰੁਪਏ ਵਾਲਾ ਉੱਤੇ 395 ਰੁਪਏ ਪ੍ਰਿੰਟ ਆ?
ਹਾਂ।
ਤੇ ਬਾਜ਼ਾਰ ਵਿੱਚ ਫਿਰ ਇਹ 395 ਦਾ ਵਿਕਦਾ ਹੋਏਗਾ?
ਬਾਜ਼ਾਰ 'ਚ ਵੇਖੋ, ਇਹ ਲੱਗੀ ਫੱਬੀ ਆ, ਕੋਈ 395 ਦਾ ਲਾ ਦਿੰਦਾ ਪ੍ਰਿੰਟ ਲਾ ਕੇ, ਜਿਹੜਾ ਹਸਪਤਾਲਾਂ 'ਚ ਮੰਨ ਲਓ ਕੋਈ ਕਰਦੇ ਪ੍ਰੈਕਟਿਸ, ਉਹਨਾਂ ਪ੍ਰਿੰਟ ਤੇ ਜਾ ਦੇਣੀ ਆ। ਆਮ ਤੁਸੀਂ ਵੇਖਿਆ ਹੋਊਗਾ ਜੋ ਹਸਪਤਾਲਾਂ 'ਚ ਪ੍ਰਿੰਟ ਰੇਟ ਤੇ ਦਵਾਈਆਂ ਦਿੰਦੇ ਆ।
ਹਾਂ, ਬਿਲਕੁਲ।
ਕੋਈ 150 ਦਾ ਪਿੰਡਾਂ 'ਚ ਲਾ ਲੈਂਦਾ, ਕੋਈ 100 ਦਾ ਲਾ ਲੈਂਦਾ, ਕੋਈ 200 ਦਾ ਲਾ ਲੈਂਦਾ, ਐਦਾਂ ਵੱਖੋ ਵੱਖ ਜਿੱਥੇ ਕਿਸੇ ਦਾ ਦਾਅ ਲੱਗਦਾ ਉਹ ਲਾ ਲੈਂਦਾ।
ਮਤਲਬ ਕਿ ਜਿਹੜੇ ਪ੍ਰਾਈਵੇਟ ਹਸਪਤਾਲ ਹੈ, ਉਹਨਾਂ ਵਿੱਚ ਤੇ ਫਿਰ ਇਹ ਪ੍ਰਿੰਟ ਰੇਟ ਤੇ
ਪ੍ਰਿੰਟ ਰੇਟ ਤੇ, ਹਾਂਜੀ, ਬਿਲਕੁਲ, ਉੱਥੇ ਪ੍ਰਿੰਟ ਰੇਟ ਤੇ ਵਿਕਦੇ।
ਲੁੱਟੇ ਜਾਂਦੇ ਨੇ ਉੱਥੇ।
ਹਾਂਜੀ। ਕਿਹੜੀਆਂ ਲੁੱਟ ਵੀ ਥੋੜ੍ਹੀ ਬਹੁਤੀ ਨਹੀਂ ਆ, ਜੇ ਇਹਨੂੰ ਮਤਲਬ ਕੋਈ ਡਬਲ ਕਮਾਈ ਕਰਕੇ 20 ਦਾ ਆਇਆ ਤੇ 40 ਦਾ ਵੀ ਵੇਚਦੇ ਤੇ ਫਿਰ ਵੀ ਲੁੱਟ ਨਹੀਂ। ਇਹ ਤੇ 400 ਰੁਪਈਆ ਲਾਉਂਦੇ ਜੇ।
ਉਹ 20 ਰੁਪਏ ਵਾਲੇ ਇੰਜੈਕਸ਼ਨ ਦਾ 400 ਰੁਪਏ, ਤੁਸੀਂ ਕਿੰਨੇ ਦਾ ਵੇਚਦੇ ਹੋ?
ਅਸੀਂ 30 ਰੁਪਏ ਦਾ ਦੇ ਦਈਦਾ ਜੀ।
30 ਰੁਪਏ ਦਾ, ਮਤਲਬ 10 ਰੁਪਏ ਜਿਹੜੀ ਕਮਾਈ ਕਰ ਲਈ ਜਾਂਦੀ।
ਕਰ ਲਈ ਦੀ, ਹਾਂਜੀ।
ਹੋਰ ਨਾਲ ਨਾਲ ਮੈਂ ਕਹਿੰਦਾ ਗ੍ਰਾਹਕ ਵੀ ਜਿਹੜੇ ਆ ਤੁਸੀਂ ਤੋਰੀ ਜਾਓ।
ਹਾਂਜੀ।
ਗੱਲਬਾਤ ਆਪਾਂ ਇੱਕ ਇਹ ਜਿਹੜਾ ਨਾ ਇੰਜੈਕਸ਼ਨ ਕਹਿੰਦੇ ਕਿ ਡੈਕਾ ਦਾ, ਡੈਕਾ ਬੋਲਿਆ ਜਾਂਦਾ ਇਹਨੂੰ, ਸਿੱਧਾ ਮੈਂ ਕਰਕੇ ਵਿਖਾਉਣਾ ਕਿ ਇਹ ਆਮ ਹੀ ਤਾਕਤ ਵਾਸਤੇ ਜਿਹੜੀ ਡਾਕਟਰ ਲਾਈਨ ਉਹਨਾਂ ਵੱਲੋਂ ਵਰਤਿਆ ਜਾਂਦਾ। ਕਹਿੰਦੇ ਇਹ ਪਿੱਛੋਂ 15 ਤੋਂ 20 ਰੁਪਏ ਦਾ ਅਸੀਂ ਇਹਨੂੰ 30 ਰੁਪਏ ਦਾ ਇਸ ਦੁਕਾਨ ਤੇ ਪਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਤੇ ਹੋਰ ਜਿਹੜੇ ਕਈ ਮੈਡੀਕਲ ਨੇ, ਉਹਨਾਂ ਦੇ ਉੱਪਰ ਇਹ 395 ਰੁਪਏ ਦੇ ਵੇਚਿਆ ਜਾਂਦਾ, ਕੋਈ 350 ਦਾ ਵੇਚ ਦਿੰਦਾ।
ਕੱਲ੍ਹ ਮਿਲਣੀ ਜੀ। ਖਤਮ ਹੋ ਗਈ ਹੈ, ਸਵੇਰੇ ਆਉਣੀ।
ਬਲਕਿ ਜੇ ਕਹਿ ਲਈਏ ਕਿ ਚਾਰ ਗੁਣਾ, ਆਪਾਂ 10 ਗੁਣਾ ਹੀ ਮੇਰੇ ਖਿਆਲ ਨਾਲ ਵੱਧ ਜਿਹੜੀ ਆ ਇਹਦੀ ਕੀਮਤ ਵਸੂਲੀ ਜਾਂਦੀ ਹੈ।
ਸਵੇਰੇ ਮਿਲਦੀ।
ਇਸ ਤਰ੍ਹਾਂ ਦੀਆਂ ਹੋਰ ਪਤਾ ਨਹੀਂ ਹਜ਼ਾਰਾਂ ਹੀ ਦਵਾਈਆਂ ਨੇ ਜਿਹੜੀਆਂ ਕਿ ਪ੍ਰਿੰਟ ਰੇਟ ਤੇ ਵੇਚੀਆਂ ਜਾਂਦੀਆਂ ਨੇ ਪ੍ਰਾਈਵੇਟ ਹਸਪਤਾਲਾਂ ਵੱਲੋਂ, ਤੇ ਜਿਹੜੀ ਮੈਂ ਅੱਗੇ ਵੀ ਕਿਹਾ ਕਿ ਕੁਝ ਮੈਡੀਕਲ ਜਿਹੜੇ ਹੁੰਦੇ ਨੇ, ਜਿਹੜੇ ਪ੍ਰਿੰਟ ਰੇਟ ਤੇ ਚੀਜ਼ ਦਿੰਦੇ ਨੇ। ਸੋ ਉਹ ਹੋਰ ਕਿਹੜੀ ਦਵਾਈਆਂ ਨੇ ਕੋਈ ਜਿਹੜੀਆਂ ਮੇਨ ਜ਼ਿਆਦਾ ਵਿਕਣ ਵਾਲੀਆਂ ਨੇ ਬਾਜ਼ਾਰ 'ਚ?
ਜ਼ਿਆਦਾ ਜਿਵੇਂ ਕੋਈ ਲੈ ਲਓ, ਆਹ ਵੇਖੋ ਬਾਠ ਸਾਹਿਬ, ਹੈਗਾ ਮਲਟੀ ਵਿਟਾਮਿਨ ਕੈਪਸੂਲ ਆ।
ਹਾਂਜੀ।
ਠੀਕ ਆ, ਇਹ ਵੀ ਜੇ ਇੱਥੇ ਪ੍ਰਿੰਟ ਵੇਖੋ ਜੀ, 155 ਰੁਪਏ ਪ੍ਰਿੰਟ ਜੀ। ਹਾਂ। ਠੀਕ ਹੈ, ਇਹ ਮੈਂ ਗਾਹਕ ਨੂੰ 15 ਰੁਪਏ ਦਾ ਦੇ ਦੇਣਾ।
ਅੱਛਾ, 155 ਦਾ ਤੇ ਆਉਂਦਾ ਫਿਰ ਪਿੱਛੋਂ ਕਿੰਨੇ ਦਾ ਆਉਂਦਾ?
ਇਹ ਲਾ ਲਓ 10, 11 ਰੁਪਏ ਦਾ, 12 ਰੁਪਏ ਦਾ ਆ ਜਾਂਦਾ।
10, 11 ਰੁਪਏ ਦਾ ਆ
ਕੋਈ ਗਿਆ। ਕੰਪਨੀਆਂ ਵੱਖੋ ਵੱਖ ਦੇ ਲਾ ਲਓ, ਕੋਈ 10 ਦਾ ਆਉਂਦਾ, ਕੋਈ 11 ਦਾ ਆ ਜਾਂਦਾ, ਕੋਈ 12 ਦਾ ਆ ਜਾਂਦਾ। ਤੇ ਮਤਲਬ ਇਹ ਮੈਂ 100 ਦਾ ਵੀ ਗਾਹਕ ਨੂੰ ਕਹਿ ਕੇ ਦੇ ਦਾਂ ਤੇ ਗਾਹਕ ਨੇ ਲੈ ਜਾਣਾ।
ਲੈ ਜਾਣਾ।
ਮੈਨੂੰ 55 ਰੁਪਏ ਛੱਡ ਤੇ।
ਨਹੀਂ, ਮੈਂ ਤੁਹਾਡੇ ਕੋਲ ਜਿਹੜੀ ਸਵੇਰੇ ਮੈਡੀਸਿਨ ਖੜੀ ਆ, ਮੈਂ ਉਹ 'ਚ ਵੇਖਣ ਡਿਆ, ਮੈਂ ਆਪਣੇ ਨਾਲ ਦੇ ਨੂੰ ਕਹਿ ਰਿਹਾ ਵੀ ਅਸੀਂ 550 ਦਾ ਪੱਤਾ ਲੈਂਦੇ ਰਹੇ ਆ।
ਤੇ ਤੁਸੀਂ ਸਾਨੂੰ ਮੈਂ ਕਿਹਾ 150 ਦਿੱਤਾ।
ਹਾਂਜੀ।
ਤੇ ਅਸੀਂ ਵੀ ਖੁਦ ਜਿਹੜਾ ਲੁੱਟ ਦਾ ਸ਼ਿਕਾਰ ਹੁੰਦੇ ਰਹੇ ਆਂ। ਹਾਂ। ਤੇ ਬੜੀ ਹੈਰਾਨੀ ਵਾਲੀ ਗੱਲ ਐ।
ਇਹ ਪਹਿਲਾਂ ਜੋ ਵੀ ਮਤਲਬ ਆ ਬੋਦੀਖਾਨੇ ਖੁੱਲ੍ਹਣ ਤੋਂ ਪਹਿਲਾਂ ਜਿੰਨੇ ਵੀ ਪ੍ਰੋਡਕਟ ਸੀ, ਸਾਰੇ ਪ੍ਰਿੰਟ ਰੇਟ ਤੇ ਹੀ ਦਵਾਈਆਂ ਵਿਕਦੀਆਂ। ਅੱਛਾ। ਹੁਣ ਥੋੜ੍ਹਾ ਬਹੁਤਾ ਕੋਈ ਸਾਡੇ ਕਰਕੇ ਕਹਿ ਲਓ ਵੀ ਮਤਲਬ ਥੋੜ੍ਹਾ ਬਹੁਤਾ ਘਟਾਇਆ, ਪਰ ਫਿਰ ਅਜੇ ਵੀ ਇੰਨਾ ਨਹੀਂ ਘਟਾਇਆ। ਅਜੇ ਪੱਤਾ ਇਹ ਲਾ ਲਓ ਵੀ 15 ਵਾਲਾ ਪੱਤਾ ਬਾਜ਼ਾਰ 'ਚ 90 ਦਾ, 100 ਦਾ, 50 ਦਾ ਏਦਾਂ ਵਿਕਦਾ।
ਪਰ ਚਲੋ ਇੱਥੇ ਤੇ ਹੋ ਗਿਆ ਵੀ ਤੁਹਾਡੀ ਦੁਕਾਨ ਐ, ਤੁਸੀਂ ਦਿੰਦੇ ਹੋ ਲੈਸ ਤੇ, ਤੇ ਲੋਕਾਂ ਨੂੰ ਪਤਾ ਲੱਗ ਜਾਂਦਾ। ਹਾਂਜੀ। ਜਿਹੜਾ ਇੱਕ ਵਾਰੀ ਆਉਂਦਾ, ਉਹ ਕਿਸੇ ਨੂੰ ਹੋਰ ਵੀ ਅਗਾਂਹ ਦੱਸਦਾ ਹੋਏਗਾ।
ਹਾਂ, ਦੱਸ ਦਿੰਦਾ, ਹਾਂਜੀ।
ਤੇ ਜਿੱਥੇ ਇਹੋ ਜਿਹੇ ਲੋਕ ਨਹੀਂ ਹੈਗੇ ਤੁਹਾਡੇ ਵਰਗੇ, ਉੱਥੇ ਤੇ ਫਿਰ ਅਜੇ ਵੀ ਉਨੀ ਲੁੱਟ ਹੁੰਦੀ
ਉੱਥੇ ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਹੀ ਹੁੰਦੀ ਹੈ।
ਮਤਲਬ ਕਿ ਵੱਡੇ ਪੱਧਰ ਤੇ ਲੁੱਟ ਹੁੰਦੀ ਆ, ਮਰੀਜ਼ ਨੂੰ ਪਤਾ ਨਹੀਂਗਾ, ਹਾਂਜੀ, ਕਿ ਮੈਂ ਇਹ ਦਵਾਈ ਕਿੰਨੇ ਦੀ ਹੁੰਦੀ, ਉਹਨੇ ਤੇ ਜਿੰਨੇ ਡਾਕਟਰ ਨੇ ਕਹਿ ਤਾ ਉਹਨੇ ਦੇ ਦੇਣੇ ਆ।
ਉਹਨੇ ਦੇ ਦੇਣੇ।
ਹੋਰ ਇੱਥੇ ਕੋਈ ਵਿਸ਼ੇਸ਼ ਦਵਾਈਆਂ ਜਿਹੜੀਆਂ ਕੋਈ ਸਪੈਸ਼ਲ ਹੋਣ?
ਕਈ ਹੈਗੀਆਂ, ਜਿਵੇਂ ਗੈਸ ਵਾਲੇ ਕੈਪਸੂਲ ਆ, ਇਹਨਾਂ ਦੇ ਵੀ ਲਾ ਲਓ ਵੀ 110 ਰੁਪਏ ਪ੍ਰਿੰਟ ਆ। ਠੀਕ ਹੈ, ਇਹ ਵੀ ਅਸੀਂ 10-20 ਰੁਪਏ ਦਾ ਪੱਤਾ ਦੇ ਦਈਦਾ, 15 ਦਾ, 20 ਦਾ ਦੇ ਦਈਦਾ।
ਔਰ ਕਈ ਵਾਰੀ ਆਪ ਖਰੀਦਦੇ, ਕੋਈ ਸਾਨੂੰ 50 ਦਾ ਦੇ ਦਿੰਦਾ, ਕੋਈ 80 ਦਾ ਦਿੰਦਾ।
ਹਾਂਜੀ।
ਹਨਾ?
ਬਾਜ਼ਾਰ 'ਚ, ਹਾਂ, ਬਿਲਕੁਲ, 100 ਪਹਿਲਾਂ ਜੇ ਬੋਦੀਖਾਨੇ ਖੁੱਲ੍ਹਣ ਤੋਂ ਪਹਿਲਾਂ 100 ਰੁਪਏ ਤੋਂ ਕੋਈ 1 ਰੁਪਿਆ ਵੀ ਘੱਟ ਨਹੀਂ ਕਰਦਾ।
ਨਹੀਂ ਘੱਟ ਕਰਦਾ।
ਹੁਣ ਵੀ ਮਤਲਬ ਕਿ 50 ਤੇ ਆਏ ਨੇ ਬਾਜ਼ਾਰ ਦੇ ਵਿੱਚ। ਅੱਛਾ। ਅਜੇ ਵੀ 50 ਰੁਪਏ ਤੋਂ ਘੱਟ ਤੁਹਾਨੂੰ ਕਿਸੇ ਵੀ ਦੁਕਾਨ ਤੇ ਚੱਲ ਜਾਓ, ਨਹੀਂ ਮਿਲੇਗਾ।
ਕਿੰਨੇ ਦਾ
ਇਹ ਹੈਗਾ 15 ਕੁ ਰੁਪਏ ਦਾ ਪੈ ਜਾਂਦਾ।
15 ਦਾ ਆਉਂਦਾ, ਤੁਸੀਂ ਇਹਨੂੰ 20 ਦਾ ਵੇਚ ਦਿੰਦੇ ਹੋ।
ਹਾਂਜੀ।
ਤੇ ਇੰਨੀ ਮਹਿੰਗਾਈ ਜੇ ਨਾ ਫਿਰ ਘੱਟ ਮਾਰਜਨ ਕਿਉਂ ਰੱਖਿਆ ਜੀ?
ਹਾਂਜੀ।
ਘੱਟ ਮਾਰਜਨ ਕਿਵੇਂ?
ਇਹ ਫਿਰ ਸੇਵਾ ਇਸੇ ਕਰਕੇ ਤਾਂ ਅਸੀਂ ਖੋਲ੍ਹਿਆ ਸੀ। ਅੱਛਾ। ਇਹ ਕਰੋਨਾ ਕਾਲ ਦੇ ਵਿੱਚ ਜਦੋਂ ਲੋਕਾਂ ਦੀ ਬਹੁਤ ਜ਼ਿਆਦਾ ਲੁੱਟ ਹੁੰਦੀ, ਜਿਹੜੇ ਆਮ ਲਾ ਲਓ ਵੀ ਮਾਸਕ ਸੀ ਨਾ, ਉਹ 50, 100, 150, ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਦਾ ਕਿੰਨੇ ਦਾ ਵਿਕਦਾ ਹੈ। ਬਿਲਕੁਲ। ਅਸੀਂ ਉਦੋਂ ਵੀ 10 ਰੁਪਈਆਂ ਦੇ ਤਿੰਨ ਚਾਰ ਮਾਸਕ ਦੇ ਦਿੰਦੇ।
ਦੇ ਦਿੰਦੇ ਹੋ।
ਠੀਕ ਹੈ, ਅਸੀਂ ਸਾਡੇ ਚ ਉਦੋਂ ਦਾ ਹੀ ਜਦੋਂ ਕਰੋਨਾ ਕਾਲ ਚ ਲੋਕੀ ਮੁਸੀਬਤ ਚ ਸੀ, ਉਦੋਂ ਸਾਨੂੰ ਵੀ ਇਹ ਲੱਗਾ ਵੀ ਇਹ ਕੁੜੀ ਜੋ ਕੁਝ ਵੀ ਹੈਗਾ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ।
ਇੱਥੇ ਰਹਿ।
ਇਹ ਹੋ ਸਕਦਾ ਵੀ ਅਸੀਂ ਵੀ ਨਾ ਬਚੀਏ, ਤੇ ਇਹਨੂੰ ਕੀ ਕਰਨਾ ਇਹਨਾਂ ਨੂੰ। ਉਹੀ ਫਿਰ ਉਦੋਂ ਤੋਂ ਹੀ ਪ੍ਰੇਰਨਾ ਲੈ ਕੇ ਤੇ ਉਦੋਂ ਤੋਂ ਹੀ ਅਸੀਂ ਸ਼ੁਰੂ ਕੀਤਾ। ਅਸੀਂ ਚਲੋ ਬਹੁਤਾ ਨਹੀਂ ਮਾਣ ਕਰਦੇ, ਪਰ ਅਸੀਂ ਕਰੋੜਾਂ ਰੁਪਈਆ ਲੋਕਾਂ ਦਾ ਆਹ 2-3 ਸਾਲਾਂ ਦੇ ਵਿੱਚ ਬਚਾਇਆ ਵਾ।
ਨਹੀਂ, ਆਹ ਹੈਰਾਨੀ ਵਾਲੀ ਗੱਲ ਆ।
ਮਤਲਬ ਜੇ ਅਸੀਂ ਗੁਣਾ ਕਰਕੇ ਉਸ ਹਿਸਾਬ ਨਾਲ ਦੱਸੀਏ, ਲੋਕਾਂ ਦੀ ਘੱਟੋ ਘੱਟ ਬਹੁਤਾ ਨਹੀਂ ਤੇ ਕਰੋੜਾਂ ਰੁਪਈਆ ਲੋਕਾਂ ਦਾ ਬਚਿਆ।
ਨਹੀਂ, ਮੈਂ ਤੇ ਆਹ ਵੇਖੋ, ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਹੋ ਕਿ ਆਹ ਇੰਜੈਕਸ਼ਨ ਆ, 350 ਰੁਪਈਆ ਇਹਦੇ ਫਰਕ ਆ।
ਫਰਕ ਆ।
395 ਦਾ ਤੇ 30 ਦਾ ਤੁਸੀਂ ਵੇਚਤਾ।
ਹਾਂਜੀ।
ਤੇ 350 ਬਚ ਗਿਆ ਅਗਲੇ ਦਾ।
ਹਾਂਜੀ।
ਤੇ ਇਸ ਤਰ੍ਹਾਂ ਇਹ ਤੇ ਬੜੇ ਲੋਕ ਯੂਜ਼ ਕਰਦੇ ਹੋਣੇ ਆ।
ਬਹੁਤ ਜੀ।
ਬੜੇ ਪੈਸੇ ਕਈ ਬਚਦੇ ਹੀ ਆ, ਗਰੀਬ ਕੋਲ ਕਈ ਵਾਰੀ 300 ਰੁਪਈਆ ਹੁੰਦਾ ਹੀ ਨਹੀਂ।
ਬਿਲਕੁਲ ਜੀ, ਅਜੇ ਵੀ ਕਈ ਲੋਕਾਂ ਨੂੰ ਨਹੀਂ ਪਤਾ, ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਉਹ ਅਜੇ ਵੀ ਇਸੇ ਰੇਟ ਤੇ ਲੋਕਾਂ ਨੂੰ ਲੁੱਟ ਕਰਾਉਂਦੇ।
ਮਤਲਬ ਕਿ
ਅੱਜ ਵੀ ਇੱਕ ਬੰਦਾ ਆਇਆ, ਉਹ ਦਵਾਈ ਖਾਂਦਾ ਬ੍ਰੇਨ ਦੀ। ਅੱਛਾ। ਉਹ ਬ੍ਰੇਨ ਦੀ ਦਵਾਈ ਖਾਂਦਾ, ਆਂਹਦਾ, "ਭਾਜੀ, ਮੈਂ ਨਾ ਏਦਾਂ ਕਿਸੇ ਨੂੰ ਗੱਲ ਕੀਤੀ ਵੀ ਦਵਾਈ ਬੜੀ ਮਹਿੰਗੀ ਦਿੰਦੇ ਸਟੋਰਾਂ ਵਾਲੇ, ਪ੍ਰਿੰਟ ਰੇਟ ਤੇ ਮੈਨੂੰ ਦੇਣ ਡਏ ਆ ਤੇ ਮੈਂ ਤੇ ਬੜਾ ਲੁੱਟਿਆ ਜਾਂਦੇ ਆ।" ਉਹ ਫਿਰ ਉਹਨੇ ਕਿਸੇ ਨੇ ਦੱਸਿਆ ਵੀ ਉੱਥੇ ਬੋਦੀਖਾਨੇ ਚੱਲ ਜਾ। ਅੱਛਾ। ਉਹ ਆਇਆ ਅੱਜ ਤੇ ਮੈਨੂੰ ਆਂਹਦਾ ਵੀ ਭਾਜੀ, ਤੁਸੀਂ ਤੇ ਬਚਾ ਤਾ ਸਾਨੂੰ। ਆਂਹਦਾ ਮੈਨੂੰ ਸਾਰੀ ਉਮਰ ਹੀ ਇਹ ਦਵਾਈ ਖਾਣੀ ਪੈਣੀ ਬ੍ਰੇਨ ਵਾਲੀ। ਅੱਛਾ। ਹੈਂ, ਤੇ ਆਂਹਦਾ ਮੇਰਾ 40-50 ਰੁਪਏ ਇੱਕ ਪੱਤੇ ਮਗਰ ਬਚ ਜਾਂਦੇ।
ਅੱਛਾ।
ਤੇ ਮੈਂ ਤੇ ਮਤਲਬ 100 ਰੁਪਈਆ ਰੋਜ਼ ਦਾ ਲਾ ਲਓ ਵੀ ਮੇਰਾ ਬਚਣ ਡਿਆ।
ਬਚਣ ਡਿਆ।
ਤੇ ਜਿਹਨੂੰ ਮੈਨੂੰ ਆਂਹਦਾ ਵੀ ਸਾਰੀ ਉਮਰ ਹੀ ਖਾਣੀ ਪੈਣੀ ਏ ਦਵਾਈ।
ਸਾਰੀ 100 ਰੁਪਏ ਦੇ ਕੋਲ ਵੱਧ ਲੈਣ ਡਏ ਨੇ।
ਹਾਂ, 100 ਰੁਪਏ ਵੱਧ, ਹਾਂ, ਬਾਹਰ ਲੈ।
ਫਿਰ ਇਹ ਸੰਧੂ ਸਾਹਿਬ, ਜਿਹੜੇ ਬਾਕੀ ਮੈਡੀਕਲ ਵਾਲੇ ਚਲੋ ਤੁਹਾਡੇ ਇੱਥੇ ਸ਼ਹਿਰ 'ਚ ਨੇ, ਫਿਰ ਉਹ ਇਤਰਾਜ਼ ਨਹੀਂ ਕਰਦੇ ਵੀ ਤੁਹਾਡੀ ਦੁਕਾਨਦਾਰੀ ਨੂੰ ਫਰਕ ਪੈਂਦਾ?
ਇਹ ਇਤਰਾਜ਼ ਤੇ ਕਰਦੇ ਹੀ ਆ, ਗਾਲਾਂ ਗੂਲਾਂ ਦੇ ਵਿੱਚੋਂ ਕੱਢਦੇ ਹੀ ਰਹਿੰਦੇ ਆ ਜੀ, ਇਤਰਾਜ਼ ਤੇ ਕਰਨਾ ਹੀ ਕਰਨਾ ਇਹਨਾਂ। ਅੱਛਾ। ਹੁਣ ਅਸੀਂ ਕੋਈ ਬਜ਼ਾਰੋਂ ਇਹਨਾਂ ਕੋਲ ਦਵਾਈ ਫੜਨ ਲੈ ਜਾਈਏ ਤੇ ਜੇ ਮੰਨ ਲਓ ਸਾਡੇ ਕੋਲ ਸ਼ਾਰਟ ਆ, ਇਹਨਾਂ ਸਾਨੂੰ ਦੇਣੀ ਨਹੀਂ। ਅੱਛਾ। ਹਾਂ।
ਇਹਨਾਂ ਮਤਲਬ ਕਿ
ਇਹਨਾਂ ਏਦਾਂ ਈਰਖਾ ਕਰਦੇ, ਹਾਂ। ਇਹਨਾਂ ਪਿੱਛੇ ਜਿਹੇ ਸਾਨੂੰ ਤੇ ਯੂਨੀਅਨ ਚੋਂ ਵੀ ਕੱਢ ਛੱਡਿਆ। ਅੱਛਾ। ਫੇਰ ਕਰ ਕਰਾ ਕੇ ਤੇ ਫੇਰ ਇਹਨਾਂ ਨੇ ਚਲੋ ਪਾ ਤਾ ਵਿੱਚ ਨਾਂ। ਪਹਿਲਾਂ ਇਸੇ ਕਰਕੇ।
ਇਸੇ ਕਰਕੇ ਹੀ? ਇਹ ਪ੍ਰਿੰਟ ਰੇਟ ਤੇ ਦਵਾਈਆਂ
ਵੀ ਇਹ ਸਸਤੀਆਂ ਦਿੰਦੇ ਆ ਜੀ। ਸਾਨੂੰ ਕਈਆਂ ਨੇ ਆਖਿਆ ਵੀ ਨਾ ਕਰੋ, ਰੇਟ ਇੰਨਾ ਨਾ ਕਰੋ, ਫਿਰ ਦੁਕਾਨਦਾਰੀ ਸਾਡੀ ਖਰਾਬ ਹੁੰਦੀ।
ਅੱਛਾ। ਹਾਂ। ਹੁਣ ਇੱਕ ਹੋਰ ਗੱਲ ਤੋਂ ਪਰਦਾ ਚੁੱਕੀਏ ਵੀ।
ਫੇਰ ਵੀ ਚਲੋ ਇੱਕ ਮਿੰਟ ਹੋਰ ਤੁਹਾਡੀ ਗੱਲ ਟੋਕਣਾ, ਵੀ ਅਸੀਂ ਜਦੋਂ ਦਾ ਮੈਂ ਕੰਮ ਕੀਤਾ ਨਾ, ਹਾਂਜੀ, ਤੇ ਸਾਡੀ ਤੇ ਹਿਸਾਬ ਨਾਲ ਵੀ ਮਹਾਰਾਜ ਨੇ ਨੁਹਾਰ ਹੀ ਬਦਲ ਦਿੱਤੀ। ਮਤਲਬ ਅਸੀਂ ਇੰਨੀ ਔਕਾਤ ਦੇ ਮਾਲਕ ਹੀ ਨਹੀਂ ਆ ਵੀ ਜਿਹੜਾ ਜੋ ਮਹਾਰਾਜ ਨੇ ਸਾਨੂੰ ਬਖਸ਼ਿਸ਼ਾਂ ਦੇ ਦਿੱਤੀਆਂ। ਜੇ ਹੱਕ ਹਲਾਲ ਦੀ ਕਮਾਈ ਕਰਦੇ ਆ ਤੇ ਫੇਰ ਹੀ ਦਿੱਤੀਆਂ, ਨਹੀਂ ਤੇ ਅਸੀਂ ਪਹਿਲਾਂ ਸਰਪੰਚੀ ਕਰਦੇ ਰਹੇ ਹਾਂ, ਉਦੋਂ ਵੀ ਵਿੱਚ ਠੱਗੀ ਠੁੱਗੀ ਮਾਰ ਲਈ ਦੀ, ਪਰ ਉਹ ਵੀ ਕਦੀ ਫਲੀ ਨਹੀਂ।
ਨਹੀਂ, ਉਹ ਤੇ ਹੈ।
ਹੈਂ, ਮਤਲਬ ਉਹ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਜਾਣਾ, ਵੀ ਅਫਸਰਾਂ ਨੂੰ ਵੀ ਦੇਣੇ ਪੈਸੇ, ਵਿੱਚੋਂ ਆਪ ਵੀ ਖਾ ਲੈਣੇ। ਹਾਂ। ਤੇ ਮਤਲਬ ਸਾਨੂੰ ਫਲਿਆ ਨਹੀਂ। ਤੇ ਜਦੋਂ ਦਾ ਅਸੀਂ ਕੀਤਾ ਵਾ, ਸਾਡੇ ਲਾ ਲਓ ਵੀ ਬੱਚੇ ਵੀ ਸੈੱਟ ਹੋ ਗਏ ਆ, ਬਾਹਰ ਚਲ ਗਏ ਆ, ਤੇ ਚਲੋ ਵਧੀਆ ਪੜ੍ਹਾਈ ਕਰਨ ਡਏ, ਵਧੀਆ ਡਿਗਰੀਆਂ ਕਰਨ ਡਏ, ਨਹੀਂ ਤੇ ਸਾਡੀ ਇੰਨੀ ਤੇ ਔਕਾਤ ਹੀ ਹੈ ਨਹੀਂ ਕਿ ਅਸੀਂ ਇੱਥੋਂ ਤੱਕ ਕਰ ਸਕੀਏ।
ਤੁਸੀਂ ਜੇ ਲੋਕਾਂ ਨੂੰ ਸਮਰਪਿਤ ਸੇਵਾ ਭਾਵਨਾ ਲੈ ਕੇ ਚੱਲੇ ਹੋ ਤੇ ਪਰਿਵਾਰ ਵਧਿਆ ਆ।
ਪਰਿਵਾਰ ਵਧਿਆ, ਬਿਲਕੁਲ ਜੀ।
ਬਰਕਤ ਹੋਈ ਆ।
ਬਹੁਤ ਜ਼ਿਆਦਾ ਬਰਕਤ ਹੋਈ। ਮੰਨ ਲਓ ਇੰਨੀ ਮਹਾਰਾਜ ਨੇ ਬਰਕਤ ਕੀਤੀ ਵੀ ਦੱਸ ਹੀ ਨਹੀਂ ਸਕਦੇ।
ਮੈਨੂੰ ਇਹ ਵੀ ਸਮਝਾਓ ਵੀ ਇਹਦੇ ਵਿੱਚ ਜਿਹੜੇ ਡਾਕਟਰ ਨੇ ਸਰਕਾਰੀ, ਉਹਨਾਂ ਦੀ ਵੀ ਮਿਲੀ ਭੁਗਤ ਹੁੰਦੀ ਆ ਵੀ ਦਵਾਈ ਲਿਖਣੀ ਉਹ ਆ ਜਿਹੜੀ ਹੋਰ ਕਿਤੇ ਮਿਲੇ ਹੀ ਨਾ।
ਉਹ ਤੇ ਵੇਖੋ ਜੀ, ਇਹਨਾਂ ਨੇ ਪ੍ਰੋਡਕਟ ਆਪਣੇ ਲਿਖਾ ਲੈਂਦੇ ਆ ਐਮਆਰਾਂ ਕੋਲ। ਅੱਛਾ। ਉਹ ਲਿਖਦੇ ਆ, ਉਹ ਇੱਕੋ ਕੰਪਨੀ ਦੇ ਲਾ ਲਓ ਪ੍ਰੋਡਕਟ ਆ ਜਿਹੜੇ ਮੇਰੇ ਕੋਲ, ਉਹ ਮਤਲਬ ਕੋਈ 14 ਪ੍ਰੋਡਕਟ ਹੋਣਗੇ ਇੱਕੋ ਕੰਪਨੀ ਦੇ। ਉਹਦੇ 'ਚ ਦੋ ਪ੍ਰੋਡਕਟ ਆ ਜਿਹੜੇ ਡਾਕਟਰ ਪਰਚੀ ਤੇ ਲਿਖਦੇ ਆ ਤੇ ਕਮਿਸ਼ਨ ਵਾਲੇ ਲਿਖਦੇ।
ਕਮਿਸ਼ਨ ਵਾਲੇ ਲਿਖਦੇ।
ਠੀਕ ਆ, ਬਾਕੀ ਮੈਨੂੰ ਉਹ ਜੈਨਰਿਕ ਰੇਟ ਤੇ ਦਵਾਈ ਮਿਲਦੀ ਆ। ਅੱਛਾ। ਸਿਰਫ ਉਹ ਦੋ ਪੱਤੇ ਮੈਨੂੰ ਮਤਲਬ 60% ਮਹਿੰਗੇ ਮਿਲਦੇ।
ਮਹਿੰਗੇ ਮਿਲਦੇ ਆ।
ਉਹ 60% ਮੈਂ ਉਹਨਾਂ ਨੂੰ ਪੁੱਛਦਾ ਵੀ ਕੀ ਗੱਲ ਹੈ, ਉਹ ਆਂਹਦੇ ਭਾਜੀ ਇਹ 60% ਜਿਹੜੀ ਹੈ ਡਾਕਟਰ ਨੂੰ ਕਮਿਸ਼ਨ ਜਾਂਦੀ।
ਅੱਛਾ, ਉਹਦੇ ਵਿੱਚੋਂ ਫਿਰ ਲੋਕ ਤੇ ਜਾਂਦੇ ਨੇ ਸਿਵਲ ਹਸਪਤਾਲਾਂ ਦੇ ਵਿੱਚ, ਜਿਹੜੇ ਲੋੜਵੰਦ ਤੇ ਗਰੀਬ ਮਰੀਜ਼ ਨੇ। ਹਾਂਜੀ। ਤੇ ਉਹਨਾਂ ਦੀ ਵੀ ਫਿਰ ਇਸ ਤਰੀਕੇ ਨਾਲ ਵੱਡੇ ਪੱਧਰ ਤੇ
ਹਾਂ, ਬਹੁਤ ਵੱਡੇ ਪੱਧਰ ਤੇ ਲੁੱਟ ਹੁੰਦੀ ਹੈ। ਪਰ ਹੁਣ ਚਲੋ ਭਗਵੰਤ ਮਾਨ ਨੇ ਸਰਕਾਰ ਇਹਨਾਂ ਨੇ ਕਰਤਾ ਵੀ ਦਵਾਈ ਅੰਦਰੋਂ ਦੇਵਾਂਗੇ। ਅੱਛਾ। ਪਰ ਅੰਦਰੋਂ ਵੀ ਜਿਹੜੀ ਦਵਾਈ ਦੇਂਦੇ ਆ, ਇਹ ਸਾਰੀ ਜੈਨਰਿਕ ਦਵਾਈ ਹੈ। ਅੱਛਾ। ਇਹਦੇ ਨਾਲ ਵੀ ਲੋਕਾਂ ਦਾ ਇਲਾਜ ਨਹੀਂ ਹੋ ਸਕਦਾ। ਹੁਣ ਕਈਆਂ ਨੂੰ 250-300 ਦਾ ਸ਼ੂਗਰ ਦਾ ਪੱਤਾ, ਉਹਦੇ ਨਾਲ ਸ਼ੂਗਰ ਨਹੀਂ ਕੰਟਰੋਲ ਹੁੰਦੀ। ਅੱਛਾ। ਤੇ ਜਿਹੜਾ ਇਹਨਾਂ ਦਾ 7-8 ਦਾ ਪੱਤਾ, ਤੇ ਉਹਦੇ ਨਾਲ ਸ਼ੂਗਰ ਕਿੱਥੋਂ ਕੰਟਰੋਲ ਹੋ ਜੂ?
ਅੱਛਾ, ਇਹ ਵੀ ਫਰਕ ਹੈ ਬੜਾ।
ਇਹ ਫਰਕ ਹੈ ਜੀ। ਹੁਣ ਹਾਰਟ ਦੀ ਦਵਾਈ ਆ ਜਿਹੜੀ ਮਤਲਬ 1000-1000 ਦੀ ਡੱਬੀ ਆ, ਕੋਈ 500 ਦੀ, ਕੋਈ 600 ਦੀ ਡੱਬੀ ਆ। ਜਿਹੜੀ ਇਹਨਾਂ ਦੀ, ਇਹਨਾਂ ਕੋਲ 40-45 ਰੁਪਏ ਵਾਲੀ ਡੱਬੀ ਆ। ਅੱਛਾ। ਉਹਦੇ ਨਾਲ ਦੱਸੋ ਜੀ ਹਾਰਟ ਦਾ ਕਿੱਥੋਂ ਉਹਨਾਂ ਨੂੰ ਫਰਕ ਪੈ ਜੂ ਲੋਕਾਂ ਨੂੰ?
ਨਹੀਂ, ਉਹ ਫਿਰ ਟਾਈਮ ਹੀ ਟਪਾਉਣ ਡਏ ਆ।
ਉਹ ਡੰਗ ਟਪਾਉਂਦੇ ਆ, ਪਰ ਇਹ ਹੁਣ ਚਲੋ ਆਪੇ ਕਰਨਗੇ ਕੋਈ ਸਲਾਹਾਂ ਕਰਕੇ। ਇਹਨਾਂ ਨੂੰ ਚਾਹੀਦਾ ਤਾਂ ਹੈ ਵੀ ਇਹ 'ਚ ਵੀ ਵਾਚਣਾ ਵੀ ਇਹ ਜੇ ਜਾਂ ਦਵਾਈਆਂ ਤੇ ਐਥੀਕਲ ਦਿਓ ਅੰਦਰ। ਹੁਣ ਜਿਹੜੀਆਂ ਪਹਿਲਾਂ ਪਰਚੀ ਤੇ ਦਵਾਈਆਂ ਲਿਖਦੇ ਸੀ, ਉਹ ਤਾਂ ਹੁਣ ਮਿਲਦੀਆਂ ਨਹੀਂ, ਹੁਣ ਵੀ ਨਹੀਂ ਗਾਹਕਾਂ ਨੂੰ ਮਿਲਦੀਆਂ। ਅੰਦਰੋਂ ਤੇ ਜੋ ਜਾਂਦੀ ਜੇ ਦਵਾਈ, ਸਾਰਿਆਂ ਨੂੰ ਇੱਕੋ ਦਵਾਈ ਦੇਈ ਜਾਂਦੇ।
ਆਹੋ, ਉਹ ਤੇ ਇਹ ਵੀ ਇੱਕੋ ਹੀ ਦਵਾਈ, ਬਿਲਕੁਲ ਸਾਡੀ ਸਹੀ ਗੱਲ
ਤੁਸੀਂ ਜਾ ਕੇ ਖਲੋ ਕੇ ਵੇਖ ਲਿਓ, ਜਿੰਨੇ ਮਰੀਜ਼ ਆ, ਉਹ ਦਰਦ ਵਾਲਾ ਪੱਤਾ, ਉਹ ਤਾਕਤ ਵਾਲਾ ਪੱਤਾ, ਉਹ ਗੈਸ ਵਾਲਾ ਪੱਤਾ, ਉਹ ਜਿਹੜਾ ਮਰਜ਼ੀ ਮਰੀਜ਼ ਆ, ਉਹਨੂੰ ਕੈਲਸ਼ੀਅਮ ਵੀ ਦੇ ਦੇਣੀ ਹੈ, ਦਰਦ ਵਾਲੀ ਵੀ ਦੇ ਦੇਣੀ ਹੈ, ਗੈਸ ਵਾਲੀ ਵੀ ਦੇ ਦੇਣੀ ਹੈ। ਸਾਰਿਆਂ ਨੂੰ ਉਹ ਦੇ ਫਰਕ ਕਿੱਥੇ ਪੈਣਾ ਜੀ?
ਫਰਕ ਕਿੱਥੇ ਪੈਣਾ?
ਉਹਦਾ ਕੰਮ ਵਧਣਾ।
ਹਾਰ ਕੇ ਉਹਨੇ ਰੁਖ ਜਿਹੜਾ ਪ੍ਰਾਈਵੇਟ ਹਸਪਤਾਲਾਂ ਵੱਲ ਕਰਨਾ।
ਕਰਨਾ, ਕਰਨਾ ਜੀ, ਬਿਲਕੁਲ।
ਫੇਰ ਉਹਦੀ ਛਿੱਲ ਲਾਈ।
ਫੇਰ ਉਹਦੀ ਲੁੱਟ ਹੋਣੀ। ਹੁਣ ਅੱਗੇ ਨਾਲੋਂ ਵੱਧ ਲੁੱਟ ਹੋਣੀ।
ਇੱਕ ਤੇ ਉਹ ਸਰੀਰਕ ਪੱਖੋਂ ਬਿਮਾਰ ਹੈ। ਹਾਂਜੀ। ਮੈਂਟਲੀ ਵੀ ਅਪਸੈਟ ਹੈ। ਹਾਂ। ਤੇ ਦੂਜਾ ਜਿਹੜੀ ਉਹਦੀ ਆਰਥਿਕ ਲੁੱਟ ਵੀ ਹੋਣੀ ਹੈ।
ਹੋਣੀ, ਜ਼ਿਆਦਾ ਹੋਣੀ ਹੈ ਜੀ।
ਸੋ ਕੀ ਫਿਰ ਇਹਨਾਂ ਨੂੰ ਸੁਨੇਹਾ ਕੀ ਇਹਨਾਂ ਲੋਕਾਂ ਨੂੰ ਜਿਹੜੇ ਵਿਚਾਰੇ ਕਈ ਤੇ ਇੱਥੇ ਬੱਝੇ ਹੁੰਦੇ ਵੀ ਜਿਹੜੀ ਦਵਾਈ ਡਾਕਟਰ ਨੇ ਲਿਖਤੀ ਅਸੀਂ ਉਹੀ ਲੈਣੀ ਹੈ, ਕਿਸੇ ਦੂਜੀ ਕੰਪਨੀ ਦੀ ਨਹੀਂ ਲੈਣੀ। ਹਾਂਜੀ। ਉਹ ਕਿੰਨਾ ਕੁ ਇੱਥੇ ਤੁਹਾਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਜਦੋਂ ਮਰੀਜ਼ ਆ ਕਹਿੰਦਾ ਵੀ ਮੈਨੂੰ ਸਿਰਫ ਇਹੋ ਹੀ ਦਵਾਈ ਚਾਹੀਦੀ ਹੈ, ਨਹੀਂ ਤੇ ਡਾਕਟਰ ਨੇ ਪਾਸ ਨਹੀਂ ਕਰਨੀ?
ਅਸੀਂ ਤੇ ਵੇਖੋ ਜੀ, ਅਸੀਂ ਤੇ ਬੜਾ ਮੱਥਾ ਮਾਰਦੇ ਆਂ। ਆਹ ਥੋੜੇ ਦਿਨਾਂ ਦੀ ਗੱਲ ਹੈ, ਅਸੀਂ ਦਵਾਈ ਦਿੱਤੀ ਮੈਂ ਬਦਲ ਕੇ ਕੰਪਨੀ ਦੀ, ਤੇ ਉਹ 280 ਰੁਪਏ ਦਾ ਪੱਤਾ ਹੈ। ਅੱਛਾ। ਦੂਜਾ 60 ਰੁਪਈਆਂ ਦਾ ਪੱਤਾ ਆ ਗਿਆ। ਮੈਂ ਉਹਨੂੰ ਦੇ ਦਿੱਤੇ, ਉਹ ਲੈ ਕੇ ਚਲ ਗਿਆ ਤੇ ਉਹਨੇ ਦਵਾਈ ਕੱਢ ਕੇ ਨਾ ਸਾਰੀ ਡਾਕਟਰ ਨੇ ਰੱਖ ਲਈ। ਅੱਛਾ। ਆਂਹਦਾ ਵੀ ਪਹਿਲਾਂ ਉਹ ਪੱਤੇ ਵਟਾ ਕੇ ਤੇ ਲੈ ਕੇ ਆਓ। ਅੱਛਾ। ਸਾਰੋ ਇੱਥੋਂ ਤੱਕ ਕਰਦੇ ਡਾਕਟਰ ਵੀ ਉਹ ਪੱਤੇ ਜਾ ਕੇ ਤੇ ਵਟਾ ਕੇ ਤੇ ਲੈ ਕੇ ਆਓ।
ਉਹ ਸਾਨੂੰ ਚੈੱਕ ਕਰਾਉਣ ਦਾ ਬਹਾਨਾ ਇਹੋ ਹੀ ਹੁੰਦਾ।
ਬਸ ਉਹ ਜਿਹੜਾ ਆਂਹਦੇ ਨਾ ਵੀ ਜਾ ਕੇ ਚੈੱਕ ਕਰਾਓ, ਉਹ ਕਹਿੰਦੇ ਤੁਹਾਡੀ ਇਹ ਨਹੀਂ ਵੀ ਤੁਹਾਡੀ ਬੜੀ ਫਿਕਰ ਕਰਨ ਡਏ ਆ ਵੀ ਤਾਂ ਕਰਕੇ ਚੈੱਕ ਕਰਾ। ਹੁਣ ਕਿਉਂ ਨਹੀਂ ਕਹਿੰਦੇ? ਅੱਛਾ। ਹੁਣ ਜਿਹੜੀ ਦਵਾਈਆਂ ਦੇਣ ਡਏ ਆ, ਹੁਣ ਕਦੀ ਨਹੀਂ ਡਾਕਟਰ ਨੇ ਆਖਿਆ ਵੀ ਸਾਨੂੰ ਚੈੱਕ ਕਰਾ ਕੇ ਜਾਓ। ਹੁਣ ਤੇ ਦਵਾਈਆਂ ਲਿਖਣ ਤੋਂ ਵੀ ਝੱਕਦੇ ਆ ਵੀ ਇਹ ਲਿਖਣੀਆਂ ਵੀ ਨਹੀਂ ਮੈਂ, ਵੀ ਉਹਦੇ ਕੋਲ ਲਿਖਾ ਲਓ ਜੀ, ਉਹਦੇ ਕੋਲ ਲਿਖਾ ਲਓ।
ਅੱਛਾ, ਜਦੋਂ ਦਾ ਸਰਕਾਰ ਨੇ ਥੋੜਾ ਸਖਤੀ ਕੀਤੀ।
ਸਖਤੀ ਕੀਤੀ ਹੈ।
ਵੀ ਅੰਦਰੋਂ ਦਵਾਈ ਦੇਣੀ ਉਦੋਂ ਨਹੀਂ।
ਉਦੋਂ ਨਹੀਂ।
ਨਹੀਂ ਤੇ ਪਹਿਲਾਂ ਲੋਕਾਂ ਨੂੰ ਹੁੰਦਾ ਸੀ, ਯਾਰ ਡਾਕਟਰ ਬੜਾ ਚੰਗਾ ਆ, ਉਹ ਕਹਿੰਦਾ ਜਿਹੜੀ ਦਵਾਈ ਤੁਸੀਂ ਲੈਣੀ ਉਹ ਲਿਆਓ ਮੇਰੇ ਕੋਲ, ਮੈਂ ਉੱਥੇ ਤੁਹਾਨੂੰ ਉਹਦੀ ਡੋਜ਼ ਦੱਸਾਂ ਕਿੰਨੀ ਖਾਣੀ ਹੈ, ਪਹਿਲਾਂ ਚੈੱਕ ਕਰਾਂ ਠੀਕ ਹੈ ਤੁਹਾਨੂੰ ਮੈਡੀਕਲ ਵਾਲੇ। ਹਾਂਜੀ। ਵੀ ਇਹ ਫਿਕਰ ਨਹੀਂ ਸੀ, ਇਹ ਸਿਰਫ
ਫਿਕਰ ਵੀ ਆਪਣੇ ਵੀ ਮੇਰੇ ਜਿਹੜੇ ਜਿੰਨਾ ਮਾਲ ਮੈਂ ਵੇਚ ਲਿਆ, ਹੁਣ ਰਾਤ ਨੂੰ ਮੈਂ ਪੈਸੇ ਲੈਣੇ ਓਨੇ ਪੱਤਿਆਂ ਦੇ, ਕੰਪਨੀ ਤੋਂ ਲੈਣੇ ਆ, ਉਹ ਮੈਨੂੰ ਮਿਲ ਜਾਣੇ।
ਇਹ ਵੀ ਤੇ ਫਿਰ ਕੀ ਕਹਿੰਦੇ ਜਾਲਸਾਜ਼ੀ ਆ।
ਹਾਂ, ਬਹੁਤ ਤਗੜੀ ਜਾਲਸਾਜ਼ੀ।
ਜਾਲਸਾਜ਼ੀ ਆ। ਸੋ ਇੱਕ ਹੋਰ ਤੁਹਾਡੇ ਕੋਲ ਸੁਣਿਆ ਸੀ, ਕੋਈ ਫ੍ਰੀ ਦਵਾਈ ਵੀ ਤੁਸੀਂ ਦਿੰਦੇ ਹੋ, ਕਾਹਦੀ ਹੈ?
ਉਹ ਪੱਥਰੀ ਦੀ ਆ। ਅੱਛਾ। ਹਾਂ, ਪੱਥਰੀ ਦੀ, ਗੁਰਦੇ ਦੀ ਪੱਥਰੀ ਦੀ ਆ, ਦੇਸੀ ਦਵਾਈ ਅਸੀਂ ਆਪ ਹੀ ਤਿਆਰ ਕਰਦੇ ਆ। ਅੱਛਾ। ਮਤਲਬ ਕਈ ਸਾਲਾਂ ਤੋਂ ਕਰਦੇ ਆ। ਸਾਡੇ ਉਸਤਾਦ ਹੀ ਪਹਿਲਾਂ ਉਹ ਕਰ ਦਿੰਦੇ, ਉਹ ਤੋਂ ਬਾਅਦ ਸਾਨੂੰ ਦੱਸ ਗਏ ਤੇ ਉਹ ਚਲੋ ਵਿਚਾਰੇ ਆਪ ਪੂਰੇ ਹੋ ਗਏ ਆ। ਉਹ ਤੋਂ ਬਾਅਦ ਅਸੀਂ ਸੇਵਾ ਕਰਨੇ, ਉਹਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ।
ਮਤਲਬ ਉਹ ਨੁਕਤਾ
ਤੇ ਉਹ ਹੈ ਵੀ 100% ਮਤਲਬ ਗਰੰਟੀ ਨਾਲ ਪੱਥਰੀ ਨਿਕਲ ਜਾਂਦੀ ਹੈ।
ਪੱਥਰੀ ਕਿੱਡੀ ਵੀ ਹੋਵੇ।
ਗੁਰਦੇ ਦੀ ਮਰਜ਼ੀ ਹੋਵੇ, ਮਤਲਬ ਬਹੁਤੀ ਵੱਡੀ ਨਹੀਂ, ਮਤਲਬ 14-15 mm ਤੋਂ ਥੱਲੇ ਥੱਲੇ ਸਾਰੀ ਨਿਕਲ ਜਾਂਦੀ।
ਸਾਰੀ ਨਿਕਲ ਜਾਂਦੀ ਹੈ।
ਹਾਂਜੀ।
ਕੋਈ ਮੁਸ਼ਕਲ ਤਾਂ ਨਹੀਂ ਹੁੰਦੀ?
ਕੋਈ ਮੁਸ਼ਕਲ ਨਹੀਂ, ਅੱਜ ਤੱਕ ਤਾਂ ਨਹੀਂ ਆਈ, ਮਹਾਰਾਜ ਦੀ ਕਿਰਪਾ ਵਾ। ਤੇ ਮਤਲਬ ਜਿਹਨੇ ਵੀ ਦਵਾਈ ਖੜੀ, ਉਹਨੇ ਗਾਂਹ ਲੋਕਾਂ ਨੂੰ ਦੱਸਿਆ ਹੀ ਆ। ਬੜੀ ਬੜੀ ਦੂਰੋਂ ਲੋਕੀ ਪਾਣੀਪਤੋਂ ਤੇ ਦਿੱਲੀ ਤੋਂ, ਕਈ ਬੜੀ ਬੜੀ ਦੂਰੋਂ ਦਵਾਈ ਲੈਣ ਆਉਂਦੇ ਆ।
ਇੱਕ ਨਾ ਅੱਜ ਕੱਲ੍ਹ ਆਮ ਮੈਂ ਲੋਕਾਂ ਤੋਂ ਸੁਣੀਦਾ, ਰੋਗਾਂ ਤੋਂ ਪੀੜਤ ਨੇ, ਇੱਕ ਪਾਇਲ ਦਾ ਬੜਾ ਤਕੜਾ ਰੋਗ ਹੈ। ਪਾਇਲ ਨੂੰ ਜਿਹੜਾ ਉਹ ਆਪਾਂ ਤੁਸੀਂ ਲਿਖ ਕੇ ਬਾਹਰ ਲਾਇਆ ਵੀ ਇੱਥੇ ਜਿਹੜੀ ਆ ਬਵਾਸੀਰ ਹੈ ਠੀਕ ਹੁੰਦੀ ਆ, 15 ਦਿਨ ਦਵਾਈ ਖਾਣੀ ਪੈਂਦੀ, ਜਿਹੜੇ ਖੂਨੀ ਉਹ ਵੀ ਠੀਕ ਹੋ ਜਾਂਦੀ, ਮੋਹਕੇ ਵੀ ਜਿਹੜੇ ਸੁੱਕ ਕੇ ਡਿੱਗ ਪੈਂਦੇ ਆ। ਹਾਂਜੀ। ਉਹ ਦਵਾਈ ਕੀ ਹੈ?
ਉਹ ਵੀ ਆਯੁਰਵੈਦਿਕ ਉਹ ਆਯੁਰਵੈਦਿਕ ਦਵਾਈ ਹੈ, ਹੈ ਤੇ 1400-1500 ਰੁਪਏ ਦੀ ਹੈ।
ਦੀ ਆ, ਕਿਵੇਂ?
ਅੱਛਾ। ਤੇ ਉਹ ਲਾ ਲਓ ਵੀ 1000 ਕੁ ਰੁਪਏ ਦੇ ਲਾਗੇ ਬੰਨੇ ਪੈ ਜਾਂਦੀ। ਅੱਛਾ। ਹਾਂ।
ਕਿੰਨਾ ਚਿਰ ਖਾਣੀ ਹੁੰਦੀ ਆ?
ਉਹ ਤਿੰਨ ਕੁ ਕਿੱਟਾਂ ਦਾ ਕੋਰਸ ਹੁੰਦਾ ਵਾ, 45 ਦਿਨ ਦਾ ਕੋਰਸ ਆ। ਤੇ 45 ਦਿਨ ਚ ਕਈਆਂ ਨੂੰ ਤੇ ਇੱਕ ਕਿੱਟ ਨਾਲ ਹੀ ਫਰਕ ਪੈ ਜਾਂਦਾ, 15 ਦਿਨ ਦੀ ਦਵਾਈ ਹੁੰਦੀ ਇੱਕ ਕਿੱਟ ਦੇ ਵਿੱਚ। ਅੱਛਾ ਜੀ। ਕਈਆਂ ਨੂੰ ਤੇ ਮਤਲਬ ਉਹ 15 ਦਿਨਾਂ ਦੇ ਵਿੱਚ ਵਿੱਚ ਫਰਕ ਪੈ ਜਾਂਦਾ, ਕਈ ਕੋਈ ਦੋਵਾਂ ਨਾਲ ਪੈ ਜਾਂਦਾ, ਕਿਸੇ ਨੂੰ ਤਿੰਨਾਂ ਨਾਲ ਪੈ ਜਾਂਦਾ, ਜਿੰਨੀ ਪੁਰਾਣੀ ਹੋਵੇ ਉਸੇ ਹਿਸਾਬ ਨਾਲ।
ਮਤਲਬ ਕਿ ਉਹ ਮਰੀਜ਼ ਆ ਕੇ ਦੱਸਦੇ ਆ ਵੀ ਬਿਲਕੁਲ ਠੀਕ ਆ?
ਹਾਂ, ਬਿਲਕੁਲ, ਬਿਲਕੁਲ ਦੱਸਦੇ ਆ, ਤਾਂ ਹੀ ਫਿਰ ਅਸੀਂ ਮੰਗਾਉਂਦੇ ਆ। ਤੇ ਸਾਈਡ ਇਫੈਕਟ ਕੋਈ ਨਹੀਂ, ਆਯੁਰਵੈਦਿਕ ਦਵਾਈ ਹੈ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਮਰੀਜ਼ ਦੱਸਦੇ ਆਣ ਕੇ, ਫਿਰ ਹੀ ਅਗਾਂਹ ਲੋਕਾਂ ਨੂੰ ਤਾਂ ਹੀ ਦਿੰਦੇ ਆ ਵੀ ਚੱਲ ਉਹਨੂੰ ਜੇ ਅਰਮਾਨ ਆ ਗਿਆ ਤੇ ਆਪੇ ਦੂਜੇ ਨੂੰ ਵੀ ਅਰਮਾਨ।
ਹੋਰ ਸੰਧੂ ਸਾਹਿਬ, ਆਮ ਬੜੇ ਪੀੜਤ ਲੋਕ ਨੇ, ਕਈ ਕਈ ਤਰ੍ਹਾਂ ਦੇ ਰੋਗ ਨੇ, ਕਈਆਂ ਨੂੰ ਅੰਦਰੂਨੀ ਹੁੰਦੇ ਆ, ਕੋਈ ਗੁਪਤ ਰੋਗ ਵੀ ਹੁੰਦੇ ਆ। ਤੁਸੀਂ ਇੱਥੇ ਇਹਦੇ ਨਾਲ ਨਾਲ, ਮੋਦੀਖਾਨਾ ਚਲਾਉਣ ਦੇ ਨਾਲ ਨਾਲ, ਲੋਕਾਂ ਦੀ ਸੇਵਾ ਕਰਨ ਦੇ ਨਾਲ ਨਾਲ ਇਹ ਰੋਗਾਂ ਦੀ ਵੀ ਕੋਈ ਕਰਦੇ ਹੋ ਦਵਾਈ?
ਹਾਂਜੀ, ਬਿਲਕੁਲ ਜੀ, ਕਈ ਤਰ੍ਹਾਂ ਦੀ ਆ। ਕਿਸੇ ਨੂੰ ਕੋਈ ਸੈਕਸ ਦੀ ਕਮਜ਼ੋਰੀ ਆ, ਕਿਸੇ ਨੂੰ ਜਿਵੇਂ ਬਵਾਸੀਰ ਆ, ਕਿਸੇ ਨੂੰ ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਹੁੰਦੀਆਂ। ਸਾਡੇ ਕੋਲ ਹਰ ਤਰ੍ਹਾਂ ਦੀ ਦਵਾਈ ਹੈਗੀ ਹੈ।
ਅੱਛਾ ਜੀ, ਉਹ ਵੀ ਮਤਲਬ ਕਿ ਜਾਇਜ਼ ਰੇਟ ਤੇ ਆ?
ਉਹ ਵੀ ਬਿਲਕੁਲ ਜਾਇਜ਼ ਰੇਟ ਤੇ। ਜੇ ਲੁੱਟਣਾ ਹੋਵੇ ਤਾਂ ਉਹਦੇ ਵਿੱਚ ਤੁਸੀਂ ਕੋਲ ਕਈ ਕਈ ਹੈਗੀਆਂ ਦਵਾਈਆਂ, ਅੱਛਾ, ਜਿਹੜੀਆਂ ਬਾਜ਼ਾਰ 'ਚ ਬੈਨ ਨੇ। ਜਿਵੇਂ ਮੰਨ ਲਓ ਕੋਈ ਆਹ ਹੀ ਦਵਾਈ ਆ, ਇਹ ਹੈਮਰਥੌਰ ਆ ਦਵਾਈ। ਅੱਛਾ ਜੀ। ਇਹ ਹੈਗੀ ਆ, ਸੈਕਸ ਵਾਸਤੇ ਹੀ ਵਰਤਦੇ ਆ। ਅੱਛਾ ਜੀ। ਹਾਂ, ਇਹਦਾ ਲਾ ਲਓ ਵੀ ਉਦਾਂ ਤੇ 2600 ਰੁਪਈਆ ਕਿੰਨਾ ਰੇਟ ਆ।
ਅੱਛਾ ਜੀ।
ਹਾਂ, ਤੇ ਇਹ ਲਾ ਲਓ ਵੀ ਮਤਲਬ 700-800 ਰੁਪਏ ਦੀ ਆ ਜਾਂਦੀ ਹੈ।
ਨਹੀਂ, ਮਤਲਬ ਕਿ ਆਯੁਰਵੈਦਿਕ ਹੈ?
4-4, 5-5 ਹਜ਼ਾਰ ਰੁਪਈਆ ਰੇਟ ਹੈ ਉੱਤੇ ਲਿਖਿਆ।
ਨਹੀਂ, ਇਹ ਆਯੁਰਵੈਦਿਕ ਹੈ ਜਾਂ ਅੰਗਰੇਜ਼ੀ?
ਆਯੁਰਵੈਦਿਕ ਹੈਗੀ, ਆਯੁਰਵੈਦਿਕ।
ਤੋ ਆਮ ਨਾ ਇੱਕ ਹੁੰਦਾ ਵੀ ਬਾਜ਼ਾਰ 'ਚ ਇੱਕ ਸਾਈਡ ਇਫੈਕਟ ਤੋਂ ਬੜੇ ਲੋਕ ਡਰਦੇ ਆ ਵੀ ਇਹ ਹਾਰਟ ਨੂੰ ਬੜੀ ਪ੍ਰੋਬਲਮ ਪਹੁੰਚਾਉਂਦੀ ਆ।
ਉਹ ਜਿਵੇਂ ਉਹ ਜਿਵੇਂ ਮੈਨਫੋਰਸ ਗੋਲੀ ਹੋ ਗਈ, ਜਿਵੇਂ ਇਦਾਂ ਵਿਆਗਰਾ ਟਾਈਪ ਜਿਹਨੂੰ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਕਹਿੰਦੇ ਵਿਆਗਰਾ ਗੋਲੀ ਦੇ ਦਿਓ, ਵਿਆਗਰਾ, ਉਹ ਜਿਹੜੀਆਂ ਜ਼ਿਆਦਾ ਬੀਪੀ ਨੂੰ ਕਰਦੀਆਂ, ਉਹ ਨੁਕਸਾਨ ਕਰਦੀਆਂ।
ਲੀਵਰ ਨੂੰ ਇਫੈਕਟ ਕਰਦੀ ਆ।
ਆਯੁਰਵੈਦਿਕ ਪ੍ਰੋਡਕਟ ਜਿਹੜੇ ਹਰਬਲ ਤੋਂ ਤਿਆਰ ਹੋਏ, ਉਹਨਾਂ ਦਾ ਕੋਈ ਸਾਈਡ ਇਫੈਕਟ ਕੋਈ ਇਹਦਾ ਕੋਈ ਸਾਈਡ ਇਫੈਕਟ।
ਬਲਕਿ ਇਹਦਾ ਕੋਈ ਸਾਈਡ ਇਫੈਕਟ ਸੋ ਲੋਕਾਂ ਨੂੰ ਹੁਣ ਜਿਹੜੇ ਲੋੜਵੰਦ ਮਰੀਜ਼, ਉਹਨਾਂ ਨੂੰ ਸੁਨੇਹਾ ਦੇ ਦਈਏ ਵੀ ਸੰਧੂ ਸਾਹਿਬ ਦੇ ਮੋਦੀਖਾਨਾ ਤੇ ਆਉਣ।
ਹਾਂਜੀ, ਇੱਕ ਇਹ ਵੀ ਸਾਡੇ ਤੇ ਲੋਕੀ ਯਕੀਨ ਘੱਟ ਕਰਦੇ, ਡਾਕਟਰਾਂ ਤੇ ਜ਼ਿਆਦਾ ਕਰਦੇ। ਜਿਹੜਾ ਲੁੱਟਦੇ ਆ ਨਾ, ਉਹਨਾਂ ਤੇ ਲੋਕੀ ਜ਼ਿਆਦਾ ਯਕੀਨ ਕਰਦੇ ਆ। ਅੱਛਾ। ਅਸੀਂ ਜਦੋਂ ਬਥੇਰਾ ਕਹੀਦਾ ਵੀ ਆਹ ਨਹੀਂ ਭਾਜੀ, ਇਹ ਚ ਪੈਸੇ ਬਚਦੇ ਜੇ, ਬਚਾ ਲਓ, ਪਰ ਫਿਰ ਵੀ ਲੋਕੀ ਕਹਿਣਗੇ, "ਨਹੀਂ, ਨਹੀਂ ਜੀ, ਅਸੀਂ ਆਹ ਲੈਣਾ, ਸਾਡਾ ਰੰਗ ਨਹੀਂ ਰਲਦਾ।" ਅਸੀਂ ਤੇ ਇਹੋ ਸੁਨੇਹਾ ਦਿੰਦੇ ਆ ਵੀ ਜੇ ਅਸੀਂ ਸਮਝਾਉਂਦੇ ਆ, ਉਹ ਤੇ ਜੇ ਜਿੱਦਣ ਅਸੀਂ ਗਲਤ ਹੋਵਾਂਗੇ, ਸਾਨੂੰ ਆਣ ਕੇ ਕਹਿ ਦੇਣ ਵੀ ਆਹ ਤੁਸੀਂ ਗਲਤੀ ਹੈ, ਤੁਸੀਂ ਸਾਨੂੰ ਗਲਤ ਦੱਸਿਆ।
ਤੁਸੀਂ ਪਹਿਲਾਂ ਸੰਧੂ ਸਾਹਿਬ ਗੱਲ ਸੀ, ਡਾਕਟਰ ਨੇ ਜਿਹੜਾ ਉਹਨਾਂ ਦੇ ਮਨ 'ਚ ਵਹਿਮ ਪਾਤਾ ਨਾ, ਹਾਂਜੀ। ਕਿਉਂਕਿ ਅਗਲਾ ਤੇ ਰੋਗ ਤੋਂ ਪੀੜਤ ਹੁੰਦਾ।
ਹਾਂਜੀ ਜੀ, ਬਿਲਕੁਲ।
ਹਨਾ, ਉਹ ਕਈ ਤਰ੍ਹਾਂ ਦੇ ਉਹਦੇ ਮਨ 'ਚ ਵਿਚਾਰ ਚੱਲਦੇ ਨੇ, ਮੈਂ ਠੀਕ ਹੋ ਜਾਵਾਂ। ਹਾਂਜੀ। ਉਹਨੂੰ ਫਿਰ ਲੱਗਦਾ ਕਿ ਹੋ ਸਕਦਾ ਮੈਡੀਕਲ ਵਾਲੇ ਤਾਂ ਮੈਨੂੰ ਲੁੱਟਦੇ ਹੋਣ। ਹਾਂਜੀ। ਹਨਾ?
ਬਿਲਕੁਲ, ਉਹਨਾਂ ਦੇ ਦਿਮਾਗ 'ਚ ਘਰ ਕਰ ਗਈ ਹੈ ਨਾ।
ਘਰ ਕਰ ਗਈ ਗੱਲ।
ਹਾਂ, ਕਿਉਂਕਿ ਸ਼ੁਰੂ ਤੋਂ ਕਿੰਨੇ ਸਾਲ ਹੋ ਗਏ ਲੋਕੀ ਲੁੱਟਣ ਡਏ।
ਲੁੱਟਣ ਡਏ।
ਮਤਲਬ ਆਹ ਤੇ ਹੁਣ ਆਪਾਂ ਇਹ ਉਪਰਾਲਾ ਕੀਤਾ ਵਾ, ਤੇ ਇਹ ਕਿੰਨੇ ਸਾਲ ਹੋ ਗਏ, ਲਾ ਲਓ ਸ਼ੁਰੂ ਤੋਂ ਹੀ ਲਾ ਲਓ ਵੀ ਕਿੰਨੇ ਲੁੱਟਣ
ਜਦੋਂ ਤੋਂ ਇਹ ਧਰਤੀ ਬਣੀ ਆ, ਹਾਂ, ਜਦੋਂ ਦੇ ਲੋਕ ਜਿਹੜੇ ਵੈਦਾਂ ਕੋਲ ਜਾਂ ਕਿਸ ਤਰ੍ਹਾਂ, ਬਿਲਕੁਲ। ਚਲੋ ਪਹਿਲਾਂ ਫਿਰ ਵੀ
ਆ ਵੀ ਸਸਤੀ ਦਵਾਈ ਕਦੀ ਵੀ ਕਿਸੇ ਨੇ ਨਹੀਂ ਸ਼ੁਰੂ ਕੀਤੀ, ਨਾ ਕੋਈ ਗੱਲ ਕੀਤੀ। ਉਦੋਂ ਲੁਧਿਆਣੇ ਖੁੱਲ੍ਹਾ ਸੀ, ਉਹ ਲੁਧਿਆਣੇ ਵਾਲੇ ਵੀ ਪਤਾ ਨਹੀਂ ਉਦੋਂ ਵੀ ਕੋਈ ਪਰਚੇ ਪੁਰਚੇ ਦੋ ਚਾਰ ਹੋ ਗਏ ਆ, ਉਹ ਵੀ ਵਿਚਾਰਾ ਬੰਦ ਬੰਦ ਕਰ ਗਏ। ਹਾਂਜੀ, ਹਾਂ।
ਤੇ ਸੋ ਮੈਂ ਨਾ ਇਹਨੂੰ ਵੀਰ ਨੂੰ ਕਹਿ ਰਿਹਾ, ਆਪਣੇ ਸਾਥੀ ਨੂੰ, ਵੀ ਆਪਾਂ ਕਵਰੇਜ ਕਰਨੀ ਹੈ, ਤਾਂ ਬੜੇ ਚਿਰ ਦਾ ਤੁਹਾਡੇ ਕੋਲ ਕੈਮਰਾ ਤੇ ਸਟੈਂਡ ਅਸੀਂ ਰੱਖਿਆ ਸੀ, ਟਰਾਈਪੋਡ।
ਤੁਹਾਡੇ ਇੱਥੇ ਵਾਰ ਨਹੀਂ ਵੱਜਣ ਡਿਆ, ਇੰਨਾ ਗਾਹਕ ਸੀ।
ਹਾਂਜੀ।
ਆਹ ਹੁਣ ਵੀ ਭਾਜੀ ਖੜੇ ਆ, ਹੋਰ ਵੀ ਇੱਕ ਦੋ ਨੂੰ ਰੋਕਿਆ ਵੀ ਥੋੜਾ ਜਿਹਾ ਗੱਲਬਾਤ ਕਰ ਲਈਏ।
ਹਾਂਜੀ, ਹਾਂਜੀ।
ਸੋ ਦੋਸਤੋ, ਇਹਦੀ ਲੋਕੇਸ਼ਨ ਮੈਂ ਇੱਕ ਵਾਰੀ ਫੇਰ ਦੱਸ ਦਿਆਂ। ਭਾਰਤੀ ਸਟੇਟ ਬੈਂਕ, ਨਾਲ ਹੀ ਪੰਜਾਬ ਨੈਸ਼ਨਲ ਬੈਂਕ ਹੈ, ਨਾਲ ਹੀ ਪੰਜਾਬ ਐਂਡ ਸਿੰਧ ਬੈਂਕ ਹੈ। ਇਹਨੂੰ ਅਜਨਾਲੇ ਦਾ ਛੋਟਾ ਬਾਜ਼ਾਰ ਕਿਹਾ ਜਾਂਦਾ। ਬਿਲਕੁਲ ਨਾਲ ਸੱਜੇ ਹੱਥ ਜਿਹੜਾ ਆ ਸਿਵਲ ਹਸਪਤਾਲ ਅਜਨਾਲਾ ਹੈ ਵੱਡਾ, ਔਰ ਇਹ ਬਿਲਕੁਲ ਇਹਨਾਂ ਸਿਵਲ ਹਸਪਤਾਲ ਤੇ ਭਾਰਤੀ ਸਟੇਟ ਬੈਂਕ ਦੇ ਵਿਚਕਾਰ ਹੈ, ਸੰਧੂ ਮੈਡੀਕੋਜ਼ ਮੋਦੀ ਖਾਨੇ ਦੇ ਨਾਲ। ਆਓ ਤੁਸੀਂ ਇੱਥੇ ਦਵਾਈਆਂ ਵੇਖੋ ਕਿ ਕਿੰਨਾ ਫਰਕ ਹੈ, ਕੀ ਗੱਲਬਾਤ ਹੈ ਔਰ ਕਿੰਨੀ ਲੁੱਟ ਜਿਹੜੀ ਆ ਡਾਕਟਰਾਂ ਵੱਲੋਂ ਤੇ ਹੋਰ ਪ੍ਰਾਈਵੇਟ ਹਸਪਤਾਲਾਂ ਵੱਲੋਂ ਤੇ ਆ ਜਿਹੜੇ ਇਸ ਖੇਤਰ ਨਾਲ ਜੁੜੇ ਆ, ਕਮਾਈ ਦਾ ਸਾਧਨ ਬਣਾਇਆ, ਉਹਨਾਂ ਵੱਲੋਂ ਕਿੰਨੀ ਲੁੱਟ ਕੀਤੀ ਜਾਂਦੀ ਹੈ। ਸੋ ਸਾਡੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਅਜਿਹੀਆਂ ਖਬਰਾਂ ਤੁਹਾਡੇ ਰੂਬਰੂ ਕਰਦੇ ਰਹੀਏ। ਸੋ ਮੈਂ ਸੰਧੂ ਸਾਹਿਬ ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇਹ ਗੱਲਾਂ ਤੋਂ ਪਰਦਾ ਚੁੱਕਿਆ ਤੇ ਆਸ ਕਰਦੇ ਹਾਂ ਕਿ ਪ੍ਰਮਾਤਮਾ ਤੁਹਾਨੂੰ ਹੋਰ ਲੰਮੀ ਉਮਰ ਦੇਵੇ, ਤੁਸੀਂ ਲੋਕਾਂ ਦੀ ਸੇਵਾ ਕਰਦੇ ਰਹੋ।
ਮਿਹਰਬਾਨੀ।
ਸੋ ਦੋਸਤੋ, ਮੈਂ ਆਪਣੇ ਸਹਿਯੋਗੀ ਸਾਥੀ ਤੇਜਵੀਰ ਕਰਨ ਦੇ ਨਾਲ ਗੁਰਿੰਦਰ ਸਿੰਘ ਬਾਠ, ਅਜਨਾਲਾ ਤੋਂ ਵਿਸ਼ੇਸ਼ ਰਿਪੋਰਟ। ਬਹੁਤ ਬਹੁਤ ਧੰਨਵਾਦ।